ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਅੱਜ ਲੋਕਤੰਤਰ ਦੇ ਲਈ ਬਹੁਤ ਖਾਸ ਦਿਨ ਹੈ, ਇੱਕ ਜੂਨ ਹੈ। ਸੰਵਿਧਾਨ ਨੂੰ ਬਚਾਉਣ ਤੇ ਲੋਕਤੰਤਰ ਨੂੰ ਬਚਾਉਣ ਦੀਆਂ ਜੋ ਗੱਲਾਂ ਅਸੀਂ ਲਗਾਤਾਰ ਪਿਛਲੇ ਕੁਝ ਮਹੀਨੇ ਤੋਂ ਸੁਣ ਰਹੇ ਸੀਗੇ, ਉਹਦਾ ਆਖਰੀ ਪੜਾਅ ਹੈ। ਪੰਜਾਬ ਸਣੇ ਹੋਰ ਵੀ ਸੂਬਿਆਂ ਦੇ ਵਿੱਚ ਵੋਟਾਂ ਪੈਣੀਆਂ। ਇਹਦੇ ਨਾਲ ਖਾਸ ਗੱਲ ਇਸ ਦਿਨ ਨਾਲ ਇਤਿਹਾਸਕ ਤੌਰ ਦੇ ਉੱਤੇ ਜਿਹੜੀ ਜੁੜਦੀ ਹੈ, ਉਹ ਇੱਕ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਚਾਲੀ ਸਾਲ ਹੋ ਚੁੱਕੇ ਨੇ ਸਿੱਖਾਂ ਦੇ ਕਤਲੇਆਮ ਹੋਏ। ਸਿਆਸਤ ਦੇ ਵਿੱਚ ਬਹੁਤ ਕੋਸ਼ਿਸ਼ ਹੁੰਦੀ ਹੈ ਕਿ ਇਹਦਾ ਲਾਹਾ ਲਿਆ ਜਾਵੇ, ਕਿਸੇ ਵੀ ਢੰਗ ਨਾਲ ਲਿਆ ਜਾਵੇ। ਹੁਣ ਵੀ ਉਹੀ ਬੋਲਬਾਲਾ ਲਗਾਤਾਰ ਚੱਲ ਰਿਹਾ, ਪਰ ਜਦੋਂ ਅਸੀਂ ਤਮਾਮ ਪਾਰਟੀਆਂ ਵੱਲ ਨਜ਼ਰ ਮਾਰਦੇ ਹਾਂ ਤਾਂ ਇਸ ਮਾਮਲੇ 'ਚ ਸਾਰੇ ਨੰਗੇ ਨਜ਼ਰ ਆਉਂਦੇ ਨੇ। ਲੋਕਾਂ ਦੀ ਮੈਂਟੈਲਿਟੀ ਜਿਹੜੀ ਹੈ, ਲੋਕ ਕੀ ਸੋਚਦੇ ਨੇ ਇਸ ਬਾਰੇ। ਪੰਜਾਬ ਦੇ ਬਾਰੇ ਬਹੁਤ ਵਾਰੀ ਕਿਹਾ ਗਿਆ ਕਿ ਜੇ ਕਾਂਗਰਸ ਦੇ ਉੱਤੇ ਅਸੀਂ ਸਵਾਲ ਚੁੱਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਚੁਰਾਸੀ ਤੋਂ ਬਾਅਦ ਲਗਾਤਾਰ ਕਾਂਗਰਸ ਦੀਆਂ ਸਰਕਾਰਾਂ ਜਿਸ ਢੰਗ ਨਾਲ ਮੁਲਕ ਦੇ ਅੰਦਰ ਜਾਂ ਪੰਜਾਬ ਦੇ ਅੰਦਰ ਖਾਸ ਕਰ ਬਣਦੀਆਂ ਰਹੀਆਂ, ਤਾਂ ਉਹਦੇ ਪਿੱਛੇ ਦੇ ਕੀ ਕਾਰਨ ਰਹੇ। ਜੇ ਅਸੀਂ bjp ਵੱਲ ਨੂੰ ਝਾਤ ਮਾਰਦੇ ਹਾਂ ਤਾਂ ਉੱਥੇ ਵੀ ਇਹੋ ਜਿਹਾ ਕੁਝ ਗੁਜਰਾਤ ਦੰਗਿਆਂ ਦੀ ਗੱਲ ਜਾਂ ਹੋਰ ਬਹੁਤ ਸਾਰੇ ਜੋ ਹੁਣ ਤੱਕ ਦਾ ਦਸਾਂ ਸਾਲਾਂ ਦਾ ਰਿਹਾ, ਉਹਦੇ ਵਿੱਚ ਵੀ ਬਹੁਤ ਕੁਝ ਸਾਨੂੰ ਦੇਖਣ ਨੂੰ ਮਿਲਿਆ। ਇਹ ਬਹੁਤ ਸਾਰੇ ਸਵਾਲ ਨੇ। ਪ੍ਰੋਫੈਸਰ ਸਾਹਿਬ, ਮੈਂ ਚਾਹਾਂਗਾ ਅੱਜ ਦੇ ਦਿਨ ਨੂੰ ਇਤਿਹਾਸਕ ਤੌਰ ਦੇ ਉੱਤੇ ਵੇਖਦੇ ਹਾਂ ਤੇ ਜਦੋਂ ਅਸੀਂ ਲੋਕ ਵੋਟ ਹੱਕ ਦਾ ਇਸਤੇਮਾਲ ਕਰਨ ਜਾ ਰਹੇ ਨੇ ਉਸ ਤੌਰ ਦੇ ਉੱਤੇ ਵੇਖਦੇ ਹਾਂ, ਕਿਵੇਂ ਸਮਝੀਏ ਇਸ ਦਿਨ ਦੀ ਅਹਿਮੀਅਤ?
ਦੇਖੋ, ਇਹ ਅਹਿਮੀਅਤ ਡੇ ਵਨ ਤੋਂ ਹੀ ਆਪਾਂ ਸਮਝੀ ਜਾਂਦੇ ਹਾਂ ਕਿ ਜਿੱਦਣ I N D I A block ਬਣਿਆ ਤੇ ਧਰਮਵੀਰ ਗਾਂਧੀ ਵਰਗੇ ਬੰਦੇ ਕਾਂਗਰਸ ਜਦੋਂ ਜੁਆਇਨ ਕਰਕੇ ਉਸ ਪਲੇਟਫਾਰਮ ਤੋਂ ਚੋਣਾਂ ਲੜ ਰਹੇ ਆ, ਹੋਰ ਵੀ ਦੇਸ਼ ਦੇ ਅੰਦਰ ਇਹ ਉਮੀਦ ਕੀਤੀ ਜਾਂਦੀ ਹੈ ਕਿ ਲੋਕੀ ਵੱਡਾ ਹੰਗਾਰਾ ਇਸ ਮੂਵਮੈਂਟ ਨੂੰ ਦੇ ਰਹੇ ਆ ਤੇ ਇੱਕ ਮੋਮੈਂਟਮ ਬਣ ਗਿਆ, ਇੱਕ ਉਹਦੀ ਰਫਤਾਰ ਬਣੀ ਆ ਇਸ ਸੋਚ ਦੀ ਜਗ੍ਹਾ ਜਗ੍ਹਾ ਕਿ ਸੱਚੀ ਮੁੱਚੀ ਦੇਸ਼ ਦੀ ਅਰਥ ਵਿਵਸਥਾ ਨੂੰ ਤੇ ਜਿਹੜਾ ਖਤਰਾ ਹੈ ਹੈ ਹੀ ਹੈ। ਜਿਹੜੀਆਂ ਪੰਜ ਟ੍ਰਿਲੀਅਨ ਡਾਲਰ ਦੀ ਇੱਕ ਇਕਨੋਮੀ ਦੇ ਸੁਪਨੇ ਦਿਖਾਏ ਸੀ ਉਹ ਤੇ ਕਿਤੇ ਨੇੜੇ ਤੇੜੇ ਨਹੀਂ ਹੈ, ਪਰ ਜਮਹੂਰੀਅਤ ਨੂੰ ਕਿਵੇਂ ਬਚਾਉਣਾ, ਸੰਵਿਧਾਨ ਨੂੰ ਕਿਵੇਂ ਬਚਾਉਣਾ, ਉਹ ਆਪਣੇ ਆਪ 'ਚ ਅਹਿਮ ਮੁੱਦੇ ਹੋ ਕੇ ਲੋਕਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਦਿਲੋਂ ਦਿਮਾਗ ਦੇ ਵਿੱਚ ਇਹ ਗੱਲਾਂ ਗਈਆਂ। ਔਰ ਇਸੇ ਕਰਕੇ ਘੱਟ ਗਿਣਤੀਆਂ ਖਾਸ ਕਰਕੇ ਤੇ ਜਿਹੜੇ ਬਾਕੀ ਜਿਸ ਤਰ੍ਹਾਂ ਦਲਿਤ ਸਮੁਦਾਇ ਹੈ ਜਾਂ ਜਿਹੜੇ ਵੀ ਡੈਮੋਕ੍ਰੇਸੀ ਦਾ ਜਿਨ੍ਹਾਂ ਨੂੰ ਥੋੜਾ ਬਹੁਤ ਇਸ ਸੰਵਿਧਾਨ ਦੇ ਥੱਲੇ ਰਾਹਤ ਮਿਲੀ ਹੋਈ ਹੈ, ਉਹ ਬਹੁਤ ਚਿੰਤਤ ਆ ਤੇ ਐਨ ਬਲਾਕ ਵੱਡੇ ਪੱਧਰ ਦੇ ਉੱਤੇ ਇਸ ਭਖਵੇਂਕਰਨ ਦੀ ਸੋਚ ਤੋਂ ਮੂੰਹ ਮੋੜ ਕੇ, ਮੁੱਖ ਮੋੜ ਕੇ ਦੂਜੇ ਪਾਸੇ ਨੂੰ ਸੋਚ ਰਹੇ ਆ। ਇਹ ਗੱਲਾਂ ਤੁਹਾਨੂੰ ਜਗ੍ਹਾ ਜਗ੍ਹਾ ਤੋਂ ਸੁਣਨ ਨੂੰ ਮਿਲ ਰਹੀਆਂ, ਖਾਸ ਕਰਕੇ ਹਿੰਦੀ ਬੈਲਟ ਦੀਆਂ, ਜਿੱਥੇ ਕਿ ਸਾਡੀ ਭਾਸ਼ਾ ਦਾ ਜਾਂ ਕਮਿਊਨੀਕੇਸ਼ਨ ਦਾ ਜਾਂ ਸਾਰਾ ਕੁਝ ਐਕਸੈਸਿਬਿਲਟੀ ਹੈ, ਉੱਥੋਂ ਦੀ ਮੈਂ ਗੱਲ ਤੁਹਾਨੂੰ ਦੱਸ ਰਿਹਾ। ਰਹੀ ਗੱਲ ਕਿ ਸਾਡੇ ਦੇਸ਼ ਦੀ ਜਿਹੜੀ ਪੋਲਿਟਿਕਸ ਹੈ, ਬੜੀ ਅਫਸੋਸ ਦੀ ਗੱਲ ਆ ਤੁਸੀਂ ਸਹਿਜ ਨਾਲ ਸੋਚੋ, ਆਰਾਮ ਨਾਲ, ਕਿ ਅਜੇ ਅਸੀਂ ਨਾ ਤੇ ਜਾਤਾਂ ਚੋਂ ਨਿਕਲੇ ਹਾਂ ਤੇ ਨਾ ਹੀ ਅਸੀਂ ਅਜੇ ਧਰਮਾਂ ਚੋਂ ਨਿਕਲੇ ਹਾਂ। ਧਰਮ ਬਗੈਰ ਸਮਾਜ ਦੇ ਵਿੱਚ ਕੋਈ ਬਹੁਤ ਚੰਗੀ ਗੱਲ ਹੈਲਦੀ ਤੇ ਨਹੀਂ ਹੈ, ਧਰਮ ਤੇ ਚਾਹੀਦੇ ਆ, ਪਰ ਧਰਮਾਂ ਨੂੰ ਤੁਸੀਂ ਸਮਾਜ ਨੂੰ ਕਮਜ਼ੋਰ ਕਰਨ ਲਈ ਵਰਤਣਾ, ਇੱਕ ਦੂਜੇ ਨੂੰ ਲੜਾਉਣ ਲਈ ਵਰਤਣਾ ਜਾਂ ਉਸ ਦਾ ਰਾਜਨੀਤਿਕ ਹਥਿਆਰ ਬਣਾ ਕੇ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ ਦੋ ਹਜ਼ਾਰ ਦੋ ਵਾਲੀ ਗੋਧਰਾ ਦੇ ਦੰਗੇ ਜਾਂ ਇੱਥੇ ਪੰਜਾਬ ਦੇ ਵਿੱਚ ਵੀ ਜੋ ਹੋਇਆ, ਉਦੋਂ ਪਹਿਲਾਂ ਵੀ ਕਿੰਨੀ ਵਾਰੀ ਸਾਡੇ ਤੇ ਸੰਤਾਲੀ 'ਚ ਹੀ ਸਾਨੂੰ ਸਮਝ ਪੈ ਗਈ ਸੀ ਕਿ ਧਰਮ ਦੇ ਨਾਂ ਤੇ ਜਦੋਂ ਉਛਾਲਾ ਆਉਂਦਾ, ਉਬਾਲਾ ਆਉਂਦਾ, ਤਾਂ ਉਹਦੀ ਜਿਹੜੀ ਅੱਗ ਆ ਉਹ ਕਿੱਥੇ ਤੱਕ ਕਿੰਨੀ ਤਬਾਹੀ ਕਰ ਸਕਦੀ ਆ ਲਾਵੇ ਵਾਂਗੂ। ਉਹ ਬਹੁਤ ਉਹਦਾ ਸਾਨੂੰ ਅੱਜ ਵੀ ਜਾਣੀ ਪਛਤਾਵਾ ਵੀ ਆ ਤੇ ਅਹਿਸਾਸ ਵੀ ਹੈ। ਜਿਨ੍ਹਾਂ ਨੂੰ ਨਹੀਂ ਹੈ ਉਹ ਅਜੇ ਵੀ ਸ਼ਾਇਦ ਕਈ ਇਹ ਅਣਜਾਣੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਦੇ ਆ ਔਰ ਉਹਨਾਂ ਨੂੰ ਪਤਾ ਨਹੀਂ ਕਿ ਇਹਦਾ ਕਨਸੀਕੁਐਂਸਸ ਉਹਨਾਂ ਨੂੰ ਖੁਦ ਨੂੰ ਹੀ ਕੀ ਭੁਗਤਣਾ ਪੈ ਸਕਦਾ। ਮੈਂ ਬੜਾ ਹੈਰਾਨ ਆ ਕਿ ਚਾਹੀਦਾ ਤੇ ਇਹ ਸੀ ਕਿ ਜਿਵੇਂ ਸ਼ੁਰੂ ਸ਼ੁਰੂ ਚ ਥੋੜੀ ਬਹੁਤ ਕੋਸ਼ਿਸ਼ ਨਹਿਰੂ ਵਾਂਗ ਨਹਿਰੂ ਵੱਲੋਂ ਹੋਈ ਸ਼ੁਰੂ ਚ ਸੱਠਵਿਆਂ ਚ, ਪੰਜਾਹਵਿਆਂ ਚ, ਪਹਿਲੇ ਦੋ ਦਹਾਕਿਆਂ ਚ, ਕਿ ਧਰਮ ਨੂੰ ਲੋਕਾਂ ਦੇ ਇੱਕ ਨਿੱਜੀ ਪ੍ਰਾਈਵੇਟ ਅਫੇਅਰ ਤੌਰ ਤੇ ਰੱਖਿਆ ਜਾਏ ਔਰ ਜਿਹੜੀ ਸਟੇਟ ਆ ਜਾਂ ਜਾਣੀ ਕੋਈ ਵੀ ਗੌਰਮੈਂਟ ਆ ਉਸ ਦੇ ਜਿਹੜੇ ਮੁੱਖ ਪਦ ਅਧਿਕਾਰੀ ਹੈ, ਪ੍ਰਧਾਨ ਮੰਤਰੀ ਹੈ, ਹੋਮ ਮਿਨਿਸਟਰ ਹੈ ਜਾਂ ਹੋਰ ਜਿਹੜੀ ਕੈਬਨਿਟ ਮਿਨਿਸਟਰ ਆ, ਉਹ ਪਬਲਿਕਲੀ ਇਹਨਾਂ ਗੱਲਾਂ ਨੂੰ ਬਹੁਤ ਨਾ ਨਾ ਕਰਨ, ਇਹ ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਇਹ ਲੋਕਾਂ ਦੇ ਘੱਟ ਗਿਣਤੀਆਂ ਦੀ ਹਿੱਕ ਤੇ ਮੂੰਗ ਦਲ ਰਹੇ ਆ। ਜਿਹੜੀ ਬਹੁ ਗਿਣਤੀ ਆ ਉਹ ਪ੍ਰਧਾਨ ਮੰਤਰੀ ਜਾ ਰਹੇ ਆ, ਮੰਦਰਾਂ 'ਚ ਜਾ ਰਹੇ ਆ, ਮੀਡੀਆ ਪੂਰਾ ਨਾਲ ਲੱਗਾ, ਕਦੀ ਉਹ ਤਪੱਸਿਆ ਕਰ ਰਹੇ, ਕਦੀ ਪੂਜਾ ਕਰ ਰਹੇ। ਇਹ ਕੰਮ ਜਿਹੜਾ ਇਹ ਤੇ ਕੋਈ ਗੱਲ ਬਣੀ ਨਹੀਂ ਨਾ, ਇਹ ਤੇ ਤੁਸੀਂ ਸਿਆਸੀਕਰਨ ਕਰ ਰਹੇ ਆ ਰਾਮ ਜੀ ਦਾ ਵੀ, ਮੰਦਰ ਦਾ ਵੀ, ਮਸਜਿਦ ਦਾ ਵੀ। ਇਹ ਤੇ ਕੰਮ ਨਹੀਂ ਹੋਣਾ ਚਾਹੀਦਾ। ਹਰ ਇੱਕ ਬੰਦੇ ਦਾ ਧਰਮ ਆ। ਅੱਜ ਖੜਗੇ ਦਾ ਤੁਸੀਂ ਬਿਆਨ ਸੁਣਿਆ ਹੋਣਾ, ਮੋਦੀ ਜੀ ਜਾ ਪਹੁੰਚੇ ਆ, ਆਰਾਮ ਕਰਨ ਲਈ ਕਰਨਾ ਚਾਹੀਦਾ, ਕਹਿੰਦੇ ਜੀ ਥੋੜੀ ਤਪੱਸਿਆ ਕਰਨ ਗਏ ਆ, ਉਹ ਵੀ ਕਰ ਲੈਣੀ ਚਾਹੀਦੀ ਆ। ਪਰ ਖੜਗੇ ਸਾਹਿਬ ਦਾ ਸਵਾਲ ਇਹ ਆ ਕਿ ਉਹ ਤਪੱਸਿਆ ਜਿੱਥੇ ਕਰਨ ਗਏ ਆ, ਉਹ ਵਿਵੇਕਾਨੰਦ ਮੈਮੋਰੀਅਲ ਇੱਕ ਕੋਈ ਉੱਥੇ ਰੌਕ ਹੈਗੀ, ਉੱਥੇ ਜਾ ਕੇ ਬੈਠੇ ਆ, ਫੋਟੋਆਂ ਲਵਾ ਰਹੇ ਆ ਲਗਾਤਾਰ, ਹੱਥ ਜੋੜ ਪੰਡਤ ਉਹਨਾਂ ਨੂੰ ਅਸ਼ੀਰਵਾਦ ਦੇ ਰਹੇ ਆ, ਸਾਰਾ ਕੁਝ। ਦੋ ਹਜ਼ਾਰ ਪੁਲਿਸ ਦੇ ਬੰਦੇ ਉੱਥੇ ਉਹਨਾਂ ਦੀ ਰਾਖੀ ਕਰ ਰਹੇ ਆ। ਉਹ ਤੇ ਟੰਗ ਤੇ ਨਾ ਸਟੇਟ ਦੀ ਗਵਰਨਮੈਂਟ ਵੀ ਟੰਗ ਤੀ, ਕਿਉਂਕਿ ਪ੍ਰਧਾਨ ਮੰਤਰੀ ਦੀ ਰੱਖਿਆ ਕਰਨੀ। ਇਹ ਜਿਹੜਾ ਪ੍ਰਧਾਨ ਮੰਤਰੀ ਦੇ ਤੌਰ ਤੇ ਕਿਉਂ ਹੁੰਦਾ?
ਮੋਦੀ ਜੀ ਮੋਦੀ ਜੀ ਜੀ ਸਦਕੇ ਰੋਜ਼ ਹੀ ਨਵੇਂ ਮੰਦਿਰ 'ਚ ਜਾਣ। delhi 'ਚ ਮੰਦਿਰ ਨਹੀਂ ਹੈਗੇ ਪੂਜਾ, ਜੇ ਜੇ ਉਹਨਾਂ ਨੇ ਤਪੱਸਿਆ ਕਰਨੀ ਹੈ ਤੇ ਘਰ 'ਚ ਉਹਨਾਂ ਕੋਲ ਬਥੇਰੀ ਜਗ੍ਹਾ ਆ। ਇਹ ਖੜਗੇ ਨੇ ਵੀ ਕਿਹਾ ਕਿ ਉੱਥੇ ਕਰ ਲੈਣ। ਜੇ ਉਹਨਾਂ ਨੇ ਕੋਈ ਹੋਰ ਕਰਨਾ, ਪਹਾੜ ਭੂੜ ਤੇ ਜਾਣਾ, ਤੇ ਉਹ ਕਿਉਂਕਿ ਪ੍ਰਧਾਨ ਮੰਤਰੀ ਹੈ ਉਹ ਤੇ ਨਾਲੋਂ ਲਹਿੰਦਾ ਨਹੀਂ, ਉਹ ਫਿਰ ਸਾਰਾ ਪੈਰਾਫਰਨੇਲੀਆ ਲਿਜਾਣਾ ਪੈਂਦਾ। ਤੁਸੀਂ ਇਸ ਤਰੀਕੇ ਨਾਲ ਸਾਰੇ ਦੇਸ਼ ਦੀ ਜਿਹੜੀਆਂ ਬਾਕੀ ਅਟੈਂਸ਼ਨ ਆ, ਸਿਕਿਉਰਿਟੀ ਆ, ਹੋਰ ਆ, ਉਸ ਨੂੰ ਤੁਸੀਂ ਕਿਉਂ ਇੰਨਾ ਪਰੇਸ਼ਾਨ ਕਰਦੇ ਆ? ਇਹ ਸਵਾਲ ਮੱਲਿਕਾਰਜੁਨ ਖੜਗੇ ਦਾ ਸੀ ਵੀ ਇੰਜ ਨਹੀਂ ਕਰਨਾ ਚਾਹੀਦਾ। ਬਿਲਕੁਲ ਠੀਕ ਹੈ, ਅਸੀਂ ਵੀ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ, ਮੈਂ ਜਿੱਥੇ ਵੀ ਜੋ ਵੀ ਦੋਸਤ ਆ, ਕਈ ਵਾਰੀ ਮਸਜਿਦ 'ਚ ਵੀ ਜਾਂਦੇ ਹਾਂ ਜਦੋਂ ਈਦ ਉੱਤੇ ਖਾਸ ਕਰਕੇ ਵਧਾਈਆਂ ਦੇਣ ਮੁਸਲਮਾਨ ਭਰਾਵਾਂ ਨੂੰ। ਮੇਰੇ ਕ੍ਰਿਸਚੀਅਨ ਬਹੁਤ ਗੋਆ 'ਚ ਦੋਸਤ ਆ, ਕ੍ਰਿਸਮਸ ਤੇ ਜਾਈਦਾ, ਉੱਥੇ ਕ੍ਰਿਸਮਸ ਈਵ ਤੇ ਜਿਹੜਾ ਮਾਸ ਹੁੰਦਾ ਆ ਚਰਚ, ਜਿਹੜਾ ਕ੍ਰਿਸਮਸ ਈਵ ਵਾਲਾ ਮਾਸ ਹੁੰਦਾ, ਮਾਸ ਦਾ ਮਤਲਬ ਉੱਥੇ ਇਕੱਠ ਵੱਠ ਹੁੰਦਾ ਇਹਦੇ 'ਚ ਚਰਚ ਦੇ ਵਿੱਚ ਅਸੀਂ ਅਟੈਂਡ ਕਰਦੇ ਹਾਂ। ਮੈਂ ਤੇ ਇੱਥੇ ਵੀ ਜਾਂਦਾ ਕ੍ਰਿਸਮਸ ਤੇ, ਉੱਨੀ ਸੈਕਟਰ ਦੇ ਵਿੱਚ ਕੈਥੋਲਿਕ ਚਰਚ ਹੈਗਾ, ਉਹਦੇ ਨਾਲ ਹੀ ਅਠਾਰਾਂ ਦੇ ਵਿੱਚ ਪ੍ਰੋਟੈਸਟੈਂਟ ਦਾ ਵੀ ਹੈਗਾ। ਜਾ ਕੇ ਰੌਣਕ ਮੇਲਾ ਦੇਖਣਾ ਚਾਹੀਦਾ ਲੋਕਾਂ ਦਾ, ਸਾਡਿਆਂ ਦਾ ਧਰਮ ਹੈਗਾ, ਉਹ ਕਿਵੇਂ ਸੋਚਦੇ ਆ, ਕਿੰਨੇ ਖੁਸ਼ ਹੁੰਦੇ ਆ, ਕੀ ਕੁਛ ਕਰਦੇ, ਸਾਨੂੰ ਸਾਡੇ ਡਾਈਵਰਸ ਵਿਰਸੇ ਦਾ ਪਤਾ ਹੋਣਾ ਚਾਹੀਦਾ। ਜੇ ਤੁਸੀਂ ਆਪਣੇ ਧਰਮ ਨੂੰ ਸਤਿਕਾਰ ਕਰਦੇ ਆ, ਪਿਆਰ ਕਰਦੇ ਆ, ਸੱਚੇ ਦਿਲੋਂ ਉਹਨਾਂ ਲਈ ਤੁਸੀਂ ਚਾਹੁੰਦੇ ਆ ਕਿ ਇਹ ਸਾਡਾ ਮੇਰਾ ਧਰਮ ਜਿਹੜਾ ਆ ਇਹ ਮੈਨੂੰ ਕੋਈ ਮੇਰੇ ਲਈ ਮਾਰਗਦਰਸ਼ਕ ਆ, ਤੇ ਫਿਰ ਤੁਸੀਂ ਦੂਜੇ ਦੇ ਧਰਮ ਦੀ ਆਸਥਾ ਨੂੰ ਵੀ ਤੇ ਉਸੇ ਤਰ੍ਹਾਂ ਹੀ ਸਤਿਕਾਰ ਕਰੋਗੇ ਨਾ। ਇਹ ਥੋੜੀ ਕਿ ਮੈਂ ਦੂਜੇ ਦੇ ਵਿਰੁੱਧ ਤੇ ਤਲਵਾਰ ਚੱਕੀ ਫਿਰਾਂ ਤੇ ਆਪਣੇ ਨੂੰ ਕਹਾਂ ਕਿ ਬਹੁਤ ਹੀ ਵਧੀਆ, ਇਹ ਤੇ ਇਹ ਗੱਲ ਨਹੀਂ ਬਣਦੀ ਹੈ। ਸਾਡਾ ਸਦੀਆਂ ਤੋਂ ਇੰਜ ਚੱਲਿਆ ਆਇਆ ਜਿਹੜਾ ਵਿਰਸਾ। ਮੈਂ ਤਾਂ ਇੰਨੀ ਕਹਾਣੀ ਪਾ ਕੇ ਕਹਿ ਰਿਹਾ ਕਿ ਧਰਮ ਜਾਂ ਹੋਰ ਜੋ ਵੀ ਸਾਡੇ ਪਿੱਛੇ ਹੈ, ਹਰ ਚੀਜ਼ ਬਚਾਉਣ ਵਾਲੀ ਨਹੀਂ ਹੁੰਦੀ ਹੈ ਕਿ ਇਹ ਸਾਡਾ ਬਹੁਤ ਲੰਬਾ ਵਿਰਸਾ ਆ, ਫਲਾਨਾ ਢਿਮਕਾਣਾ, ਸਨਾਤਨ ਦੇ ਨਾਂ ਤੇ ਕਿੰਨਾ ਰੌਲਾ ਪਿਆ। ਹੁਣ ਬਾਕੀ ਧਰਮ ਦੇ ਵਿੱਚ ਸਾਰੀਆਂ ਗੱਲਾਂ ਠੀਕ ਹੈਗੀਆਂ, ਪਰ ਜਾਤੀਗਤ ਨਫ਼ਰਤ ਜਿਹੜੀ ਹੈ ਜਾਂ ਜਾਤੀਗਤ ਵਖਰੇਵੇਂ ਆ ਜਾਂ ਜਾਤੀਗਤ ਊਚ ਨੀਚ ਛੂਆ ਛੂਤ, ਇਹ ਐਕਸਕਲੂਜਨ ਹੈ, ਇਹ ਕਿਸੇ ਵੀ ਧਰਮ ਦੇ ਵਿੱਚ ਹੋਵੇ ਜਾਂ ਕੋਈ ਵੀ ਧਰਮ ਇਹਨੂੰ ਪ੍ਰਸਕ੍ਰਾਈਬ ਕਰਦਾ ਹੋਵੇ, ਮੈਂ ਤੇ ਉਹਨੂੰ ਠੀਕ ਨਹੀਂ ਸਮਝਦਾ। ਸਿੱਖੀ ਨੇ ਤੇ ਇਹਦੇ ਵਿਰੁੱਧ ਬਗਾਵਤ ਕੀਤੀ ਹੈ, ਉਹਨਾਂ ਨੇ ਕਦੀ ਪਰਵਾਹ ਨਹੀਂ ਕੀਤੀ ਕਿ ਕੌਣ ਕਿਹੜੀ ਜਾਤ ਦਾ, ਜਿਹਨੇ ਵੀ ਅੰਮ੍ਰਿਤ ਛਕ ਲਿਆ ਉਹ ਸਿੰਘ ਹੋ ਗਿਆ ਔਰ ਉਹ ਬਰਾਬਰ ਹੋ ਗਿਆ ਪ੍ਰੈਕਟੀਕਲੀ। ਪਰ ਕਿਉਂਕਿ ਉਸ ਉਸ ਸੋਚ ਦੇ ਵਿੱਚ ਸੀਗਾ। ਪਰ ਹੁਣ ਅੱਜ ਦੀ ਹਾਲਾਤ ਦੇ ਵਿੱਚ ਇਹਨਾਂ ਦੇ ਅੰਦਰ ਵੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਨਾਤਨ ਦੇ ਅੰਦਰ ਜਾਤ ਪਾਤ ਊਚ ਨੀਚ ਉਹ ਹੈਗਾ, ਉਸੇ ਤਰ੍ਹਾਂ ਹੀ ਇੱਥੇ ਭਾਰੂ ਹੈ। ਇਸ ਲਈ ਇਹ ਸਾਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਬਹੁਤ ਜ਼ਰੂਰੀ ਬਣਦਾ ਆ ਕਿ ਜਿਸ ਇਹ ਮੂਵਮੈਂਟ ਆਈ ਸੀਗੀ, ਮੋਮੈਂਟਮ ਬਣਿਆ ਸੀਗਾ, ਸਾਲ ਡੇਢ ਡੇਢ ਸੌ ਸਾਲ ਇਹਦਾ ਅਸਰ ਵੀ ਰਿਹਾ, ਪਰ ਉਦੋਂ ਬਾਅਦ ਅਸੀਂ ਖਿਸਕਦੇ ਖਿਸਕਦੇ ਕਿੱਥੇ ਪਹੁੰਚ ਗਏ ਹਾਂ। ਉਸ ਲਈ ਸਾਨੂੰ ਦੁਬਾਰਾ ਮੁਹਿੰਮ ਕਰਨ ਦੀ ਲੋੜ ਆ, ਦੁਬਾਰਾ ਉਹਦੇ ਲਈ ਹੰਬਲਾ ਮਾਰਨ ਦੀ ਲੋੜ ਹੈ। ਚਲੋ ਇਹ ਗੱਲਾਂ ਲੰਬੀਆਂ ਹੋ ਗਈਆਂ। ਮੈਨੂੰ ਐਉਂ ਲੱਗਦਾ ਕਿ ਜਦ ਤੱਕ ਅਸੀਂ ਇਹ ਜਿਹੜੇ ਸਾਡੇ ਸਮਾਜਿਕ ਤਾਣੇ ਬਾਣੇ ਦੇ ਢਾਂਚਾਗਤ ਦਿੱਕਤਾਂ ਹੈਗੀਆਂ, ਇੱਕ ਤੇ ਇਸ ਨੂੰ ਸਮੂਦਨ ਕਰਨਾ ਔਰ ਦੂਸਰਾ ਇਸ ਗੱਲ ਤੇ ਸਖਤ ਰੁਕਾਵਟ ਲਾਉਣੀ ਕਿ ਕੋਈ ਵੀ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਢਾਂਚਾਗਤ ਸਾਡੀਆਂ ਵਖਰੇਵੇਂ ਆ ਅਲੱਗ-ਅਲੱਗ ਕਿਸਮ ਦੇ, ਉਹਨਾਂ ਦਾ ਸਿਆਸੀਕਰਨ ਕਰਕੇ ਹਥਿਆਰ ਦੇ ਤੌਰ ਤੇ, ਰਾਜਨੀਤਿਕ ਹਥਿਆਰ ਤੌਰ ਤੇ ਵਰਤਣਾ, ਉਸ ਦੀ ਟੋਟਲ ਬੈਨ ਹੋਣਾ ਚਾਹੀਦਾ। ਪਰ ਹੋ ਇੰਜ ਰਿਹਾ ਕਿ ਸਾਨੂੰ ਇੰਜ ਲੱਗਦਾ ਕਿ ਸੱਚੀ ਮੁੱਚੀ ਇੱਕ ਦਿਨ ਇਹ ਆਉਣ ਵਾਲਾ ਕਿ ਇਹ ਹਿੰਦੂ ਰਾਸ਼ਟਰ ਬਣੂਗਾ ਜਾਂ ਇੱਥੇ ਉਸ ਕਿਸਮ ਦਾ ਬੋਲਬਾਲੇ ਹੋਣਗੇ। ਤੁਸੀਂ ਦਿਨ ਰਾਤ ਘਰ ਪੋਲੀਟੀਕਲ ਲੀਡਰਾਂ ਦੀਆਂ ਭਾਸ਼ਣ ਸੁਣ ਲਓ ਜਾਂ ਉਹਨਾਂ ਦੀ ਕਾਰਵਾਈ ਸੁਣ ਲਓ, ਜਾਂ ਉਹ ਕਿਹਨੂੰ ਪ੍ਰੈਫਰ ਕਰਦੇ ਆ ਕਿਹਨੂੰ ਨਹੀਂ। ਯੋਗੀ ਆਉਂਦਾ ਆ ਇੱਥੇ ਬਿਨਾਂ ਸੋਚਿਆਂ ਆ ਕੇ ਪੰਜਾਬ ਦੇ ਵਿੱਚ, ਮੇਰਾ ਖਿਆਲ ਲੁਧਿਆਣੇ ਦੇ ਵਿੱਚ ਇਹ ਬਿਆਨ ਦਿੱਤਾ ਕਿ ਮੈਂ ਜਿਹੜੇ ਬਲਡੋਜ਼ਰ ਦੀ ਚਾਬੀ ਇਹਨੂੰ ਬਿੱਟੂ ਨੂੰ ਫੜਾ ਰਿਹਾ, ਪਾਰਲੀਮੈਂਟ 'ਚ ਭੇਜੋ, ਉੱਥੋਂ ਇਹਨੂੰ ਨਾਲ ਇਹਦੀ ਜੇਬ 'ਚ ਚਾਬੀ ਪਾ ਦਿਓ। ਇਹ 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 ਪੰਜਾਬ ਦੀ ਪੰਜਾਬੀਅਤ ਨੂੰ ਇੱਕ ਲਾਹਨਤ ਪਾਉਣ ਵਾਲੀ ਗੱਲ ਹੈ ਕਿ ਨਹੀਂ ਹੈ? ਸ਼ਰਮਿੰਦਾ ਕਰਨ ਵਾਲੀ ਗੱਲ ਹੈ ਕਿ ਨਹੀਂ? ਬੇਇੱਜ਼ਤ ਕਰਨ ਵਾਲੀ ਗੱਲ ਹੈ ਕਿ ਨਹੀਂ ਹੈ? ਸਾਡੇ ਲਈ ਤੇ ਕਿ ਸਾਨੂੰ ਤਾਂ ਕੋਈ ਬਲਡੋਜ਼ਰ ਨਹੀਂ ਚਾਹੀਦਾ। ਅਸੀਂ ਡਾਇਲੌਗ ਕਰ ਸਕਦੇ ਹਾਂ, ਅਸੀਂ ਗੱਲਬਾਤ ਕਰ ਸਕਦੇ ਹਾਂ, ਅਸੀਂ ਕਾਨੂੰਨ ਬਣਾ ਸਕਦੇ ਹਾਂ, ਸਾਡੇ ਕੋਲ ਇੰਟੈਲੀਜੈਂਸ ਹੈਗੀ, ਸਾਡੇ ਕੋਲ ਪੁਲਿਸ ਹੈਗੀ। ਉਹ ਗੱਲ ਆ ਗਿਆ ਕਿ ਜੇ ਅਸੀਂ ਕਰਨਾ ਹੀ ਕੁਛ ਨਹੀਂ, ਉਹ ਕਰਪਸ਼ਨ ਆ, ਹੋ ਰਿਹਾ, ਸਾਰੇ ਮਾਮਲੇ ਹੈਗੇ ਆ, ਉਹਦੇ ਚ ਕੋਈ ਦੋ ਰਾਏ ਨਹੀਂ ਹੈ। ਪਰ ਇਹ ਕਿੱਧਰ ਦੀ ਸੋਚ ਹੋਈ ਕਿ ਮੈਂ ਬਲਡੋਜ਼ਰ ਫੇਰ ਦਊਂਗਾ, ਢਾਹ ਦਿਓ? ਇਹ ਯੂਪੀ ਵਿੱਚ ਤੇ ਚੱਲ ਸਕਦਾ, ਇੱਥੇ ਨਹੀਂ ਚੱਲੂ ਭਾਈ। ਅਸੀਂ ਭੇਜ ਦਿੰਨੇ ਹੋਰ ਚਾਰ ਬਲਡੋਜ਼ਰ ਤੁਹਾਡੇ ਵੱਲ ਨੂੰ। ਇਹ ਕੀ ਮਤਲਬ ਹੋਇਆ? ਕੋਈ ਗੱਲ ਹੈ ਕੋਈ? ਇਹ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ। ਇੱਕ ਤੁਸੀਂ ਜ਼ਿੰਮੇਵਾਰ ਐਡੇ ਵੱਡੀ ਸਟੇਟ ਦਾ, ਜਿਹੜੀ ਕਿ ਇੱਕ ਕੰਟਰੀ ਜਿੱਡੀ ਸਟੇਟ ਹੈਗੀ, ਅੱਸੀ ਐਮਪੀ ਹੈ, ਤੁਸੀਂ ਆ ਕੇ ਇਹੋ ਜਿਹੀਆਂ ਛੋਟੀਆਂ ਗੱਲਾਂ ਕਰੋ ਬਿਨਾਂ ਸੋਚੇ ਕਿ ਸਾਡੇ ਲੋਕ ਇੱਕ ਦੂਜੇ ਦੇ ਵਿਰੁੱਧ ਇੰਜ ਬਲਡੋਜ਼ਰ ਚੜਾਉਣ ਵਾਲੀ ਸੋਚਦੇ ਹੈ ਹੀ ਨਹੀਂ। ਇਹ ਸੋਚਾਂ ਜਿਹੜੀਆਂ ਭਾਰੂ ਹੋ ਗਈਆਂ ਸਾਡੀ ਪੋਲਿਟਿਕਸ ਦੇ ਵਿੱਚ ਅੱਜ ਦੇ ਦਿਨ, ਜਿਵੇਂ ਕਿ ਹੁਣ ਪੰਜਾਬ ਦੇ ਅੰਦਰ ਵੋਟਾਂ ਪੈ ਰਹੀਆਂ ਇਸ ਵੇਲੇ, ਸਾਨੂੰ ਅਹਿਦ ਕਰਨਾ ਚਾਹੀਦਾ ਕਿ ਆਉਣ ਵਾਲਾ ਸਮਾਂ, ਜੇ ਇਲੈਕਸ਼ਨ ਦੁਬਾਰਾ ਚਾਂਸ ਮਿਲਦੇ ਆ, ਜਿਹਦੀ ਕਿ ਅਸੀਂ ਉਮੀਦ ਕਰਦੇ ਹਾਂ, ਤਾਂ ਘੱਟੋ ਘੱਟ ਜਿਸ ਕਿਸਮ ਦਾ ਡਿਸਕੋਰਸ ਲੀਡਰਾਂ ਵੱਲੋਂ ਭਾਸ਼ਣ ਤੇ ਜਿਸ ਪਾਸੇ ਨੂੰ ਸਾਰੇ ਸਮਾਜ ਨੂੰ ਸੋਚ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਉਹ ਬਹੁਤ ਖਤਰਨਾਕ ਹੈ। ਸੰਵਿਧਾਨ ਤੇ ਡੈਮੋਕ੍ਰੇਸੀ ਲਈ ਤੇ ਖਤਰਨਾਕ ਹੈ ਹੀ, ਸਾਡੇ ਸਮਾਜ ਦੇ ਇਕੱਠੇ ਰਹਿਣ ਲਈ ਵੀ ਬਹੁਤ ਜ਼ਿਆਦਾ ਖਤਰਨਾਕ ਹੈ, ਸਮਾਜ ਨੂੰ ਬਹੁਤ ਕਮਜ਼ੋਰ ਕਰ ਰਿਹਾ। ਇਹਦੇ ਤੇ ਕਿਵੇਂ ਰੁਕਾਵਟ ਲਾਉਣੀ ਹੈ, ਇਸ ਸੰਵਿਧਾਨ ਦੇ ਅੰਦਰ ਸਰਕਾਰਾਂ ਦੇ ਕੰਮ ਕਰਦੇ ਹੋਏ ਇਹ ਇੱਕ ਵੱਡੀ ਚੁਣੌਤੀ ਹੈ।
ਬਿਲਕੁਲ, ਹੁਣ ਲੋਕ ਤੈਅ ਕਰਨਗੇ, ਲੋਕਾਂ ਦੇ ਹੱਥ ਵਿੱਚ ਸਾਰੀ ਤਾਕਤ ਹੈ। ਐਵੇਂ ਨਹੀਂ ਲੀਡਰ ਲੋਕਾਂ ਦੇ ਦੁਆਰ ਆ ਕੇ ਲੋਕਾਂ ਨੂੰ ਕਹਿੰਦੇ ਕਿ ਇੱਕ ਵਾਰੀ ਸਾਨੂੰ ਮੌਕਾ ਦੇ ਦਿਓ, ਇੱਕ ਵਾਰੀ ਸਾਨੂੰ ਜਿਹੜਾ ਉਹ ਪਾਰਲੀਮੈਂਟ ਦੀਆਂ ਪੌੜੀਆਂ ਚੜਾ ਦਿਓ, ਦੂਜੀ ਵਾਰੀ ਫੇਰ ਮੰਗ ਲਿਆ, ਤੀਜੀ ਵਾਰੀ ਫੇਰ ਮੌਕਾ ਮੰਗ ਲਿਆ, ਤਾਂ ਲੋਕਾਂ ਨੇ ਵੇਖਣਾ ਕਿ ਕਿਸ ਸੂਝ-ਬੂਝ ਦੇ ਨਾਲ ਤੁਸੀਂ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਹੋ। ਕਰੋ ਜ਼ਰੂਰ, ਮਤਲਬ ਕਿ ਕਿਸੇ ਵੀ ਜਿਵੇਂ ਇੱਕ ਤਰੀਕੇ ਦਾ ਇਹ ਲੋਕਤੰਤਰ ਦਾ ਤਿਉਹਾਰ ਹੈ, ਇਹਨੂੰ ਉਸੇ ਢੰਗ ਨਾਲ ਮਨਾਉਣਾ ਚਾਹੀਦਾ, ਸਾਰਿਆਂ ਨੂੰ ਜਾ ਕੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ। ਨਜ਼ਰਾਂ ਰਹਿਣਗੀਆਂ ਕਿ ਕਿਸ ਤਰੀਕੇ ਦੇ ਨਾਲ ਕਿੱਦਾਂ ਦਾ, ਮਤਲਬ ਕਿ ਕਿੰਨਾ ਕੁ ਰਿਸਪੌਂਸ ਪੰਜਾਬ ਦੇ ਵਿੱਚੋਂ ਜਾਂ ਉਹ ਜਿਹੜੀਆਂ ਸੀਟਾਂ ਰਹਿ ਗਈਆਂ ਉੱਥੋਂ ਮਿਲ ਰਿਹਾ, ਜਿਹੜੇ ਸੂਬਿਆਂ 'ਚ ਇਲੈਕਸ਼ਨ ਹੋ ਰਹੀ ਹੈ। ਜਿੱਥੋਂ ਤੱਕ ਸਵਾਲ ਹੁਣ ਮੋਦੀ ਸਾਹਿਬ ਦੀ ਸਿਆਸਤ ਦਾ ਆ, ਜੋ ਨੈਸ਼ਨਲ ਲੈਵਲ ਤੇ ਚਰਚਾ ਚੱਲ ਰਹੀ ਹੈ ਕਿ ਇਹ ਨਤੀਜੇ ਬਹੁਤ ਕੁਝ ਤੈਅ ਕਰਨਗੇ, ਇਹ ਵੀ ਕਿ bjp ਦੇ ਵਿੱਚ ਮੋਦੀ ਸਾਹਿਬ ਜਿਹੜੇ ਉਹ ਅਲੱਗ ਥਲੱਗ ਵੀ ਪੈ ਸਕਦੇ ਨੇ, ਜਾਂ ਇਸ ਤੋਂ ਬਾਅਦ ਉਹਨਾਂ ਦੀ ਤਾਕਤ ਹੋਰ ਵੀ ਕਈ ਗੁਣਾ ਵੱਧ ਕੇ ਸਾਹਮਣੇ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਦਾ ਮੁਲਕ ਦਾ ਭਵਿੱਖ ਜਾਂ bjp ਦਾ ਜਾਂ ਮੋਦੀ ਸਾਹਿਬ ਆਪ ਕਿਵੇਂ ਸਾਰਾ ਕੁਝ ਅੱਗੇ ਤੈਅ ਕਰਦੇ।
ਦੇਖੋ, ਜਿਹੜੇ ਤਾਨਾਸ਼ਾਹ ਮਾਈਂਡ ਸੈਟ ਹੁੰਦਾ ਉਹ ਬੜਾ ਖਤਰਨਾਕ ਹੁੰਦਾ, ਤੇ ਇਸ ਦੀ ਅਸੀਂ ਜਿਹੜੀ ਚੇਤਾਵਨੀ ਹੈ ਉਹ ਬਹੁਤ ਦੇਰ ਤੋਂ ਦੇ ਰਹੇ ਹਾਂ। ਘੱਟੋ ਘੱਟ ਮੈਨੂੰ ਆਪਣੇ ਤੌਰ ਤੇ ਤੇ ਯਾਦ ਕਿ ਅੱਠ ਨੌ ਸਾਲ ਤੋਂ ਤੇ ਮੈਂ ਲਗਾਤਾਰ ਬੋਲਦਾ ਆ ਰਿਹਾ। ਅਸੀਂ ਇਹ ਕਹਿੰਦੇ ਸੀ bjp ਨੂੰ, ਭਾਈ ਦੇਸ਼ ਦੀ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤੇ ਤੁਹਾਨੂੰ ਹੀ ਇਹ ਤੁਹਾਡੇ ਅੰਦਰ ਹੀ ਡੈਮੋਕ੍ਰੇਸੀ ਨਾ ਜਾਊਗੀ। ਤੁਸੀਂ ਜੋ ਦਿਨ ਰਾਤ ਮੋਦੀ ਮੋਦੀ ਕਰੀ ਤੁਰੇ ਜਾਂਦੇ ਆ, ਇਹਦਾ ਮਤਲਬ ਲੋਕ bjp ਦੀ ਸਰਕਾਰ ਤੇ ਕਹਿੰਦੇ ਹੀ ਨਹੀਂ ਹੈ, ਹੁਣ ਮੋਦੀ ਸਰਕਾਰ ਕਹਿੰਦੇ ਆ। ਤੇ ਮੋਦੀ ਜਦੋਂ ਆਉਂਦਾ, ਜਿਵੇਂ ਕਿ ਖੜਗੇ ਨੇ ਅੱਜ ਫੇਰ ਬਿਆਨ ਦਿੱਤਾ ਕਿ ਉਹਨੇ ਆਪਣੀ ਮਸ਼ਹੂਰੀ ਲਈ ਕਿ ਮੈਂ ਹੀ ਚੋਣ ਲੜ ਰਿਹਾ, ਮੈਨੂੰ ਵੋਟ ਪਾਓ, ਮੇਰਾ ਚਿਹਰਾ ਦੇਖ ਲਓ, ਫੋਟੋ ਗਲ 'ਚ ਪਾ ਲਓ ਜਾਂ ਚਿੱਤੇ ਰੱਖਿਓ, ਤੇ ਮੈਂ ਹੀ ਤੁਹਾਡੀ ਗਰੰਟੀ ਆ। ਜੇ ਮੈਂ ਨਹੀਂ ਕੰਮ ਕਰੂੰਗਾ ਮੈਨੂੰ ਪੁੱਛ ਲਿਓ, ਫੋਨ ਕਰ ਲਿਓ, ਮੈਂ ਫੱਟ ਦੇਣੀ ਫੋਨ ਚੁੱਕੂੰਗਾ ਸਾਰੇ ਦੇਸ਼ ਦਾ ਇੱਕ ਸੌ ਚਾਲੀ ਕਰੋੜਾਂ ਦਾ। ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਦਾ ਬੇਵਕੂਫ ਬਣਾ ਕੇ, ਜਾਣੀ ਕਿਸੇ ਦੀ ਪਾਰਟੀ ਅੰਦਰ ਜੁਰਤ ਨਹੀਂ ਹੈ ਕਿ ਮੋਦੀ ਨੂੰ ਇਹ ਕਹਿ ਸਕੇ ਵੀ ਆਹ ਭਾਸ਼ਾ ਠੀਕ ਨਹੀਂ ਹੈ। ਹੋਰ ਤੇ ਹੋਰ ਇਲੈਕਸ਼ਨ ਕਮਿਸ਼ਨ ਨੂੰ ਹੀ ਭਿੱਜੀ ਬਿੱਲੀ ਬਣਾ ਛੱਡਿਆ, ਕੁਛ ਨਹੀਂ ਬੋਲੇ, ਜੋ ਜਿਹਦਾ ਜਿਸ ਤਰੀਕੇ ਨਾਲ ਦਾਅ ਲੱਗਦਾ ਸੀ ਸਾਰਾ ਬੋਲੀ ਗਏ। ਅੱਜ ਕੁਝ ਪੇਪਰਾਂ ਨੇ ਬੜੀ ਡਿਟੇਲ ਦੱਸਿਆ ਕਿ ਹਰ ਕਿਸਮ ਦੇ ਜਿਹੜੇ ਆ ਮੰਗਲ ਸੂਤਰਾ, ਮੰਦਰ, ਪ੍ਰਾਪਰਟੀ, ਮੁਸਲਮਾਨ ਪ੍ਰਾਪਰਟੀਆਂ ਮੁਸਲਮਾਨਾਂ ਨੂੰ ਦੇ ਦਿੱਤੀਆਂ ਜਾਣਗੀਆਂ। ਵਿੱਚੇ ਮਨਮੋਹਨ ਸਿੰਘ ਨੂੰ ਖਿੱਚ ਲਿਆ ਦੋ ਹਜ਼ਾਰ ਛੇ ਦਾ, ਉਹਦਾ ਕੋਈ ਗੱਲਬਾਤ ਦਾ ਰਿਕਾਰਡਿੰਗ ਕੱਢ ਲਈ, ਜਿਹਦੇ ਚੋਂ ਮਨਮੋਹਨ ਸਿੰਘ ਨੂੰ ਜਵਾਬ ਦੇਣਾ ਪਿਆ ਕਿ ਮੈਂ ਤੇ ਕਦੀ ਵੀ ਕਿਸੇ ਨੂੰ ਇਸ ਤਰ੍ਹਾਂ ਵਖਰੇਵੇਂ ਵਾਲੀ ਗੱਲ ਮਨ 'ਚ ਵੀ ਨਹੀਂ ਮੇਰੇ ਆ ਸਕਦੀ, ਤੁਸੀਂ ਇਹ ਝੂਠ ਬੋਲ ਰਹੇ ਆ, ਇਹ ਗਲਤ ਆ। ਉਹਨਾਂ ਨੇ ਵੀ ਆਪਣੀ ਚਿੱਠੀ ਕੱਢ ਕੇ ਤੇ ਨਿੰਦਿਆ ਇਸ ਗੱਲ ਨੂੰ ਪ੍ਰਧਾਨ ਮੰਤਰੀ ਨੂੰ ਕਿ ਮੈਂ ਕਦੀ ਵੀ ਜ਼ਿੰਦਗੀ 'ਚ ਐਡਾ ਲੋ ਲੈਵਲ ਦਾ ਡਿਸਕੋਰਸ ਨਹੀਂ ਸੀ ਦੇਖਿਆ, ਜਿਹਦੇ ਵਿੱਚ ਮੱਛੀਆਂ ਤੱਕ ਕਿਹਨੇ ਮੱਛੀ ਖਾਧੀ ਆ, ਕਿਹਨੇ ਮਟਨ ਖਾਧਾ ਆ, ਕਿਹੜਾ ਡਬ ਡਬਲ ਸ਼ਹਿਜ਼ਾਦੇ, ਮਤਲਬ ਅਖਿਲੇਸ਼ ਨੂੰ ਸ਼ਹਿਜ਼ਾਦਾ। ਤੇ ਯਾਰ ਇਹ ਪ੍ਰਧਾਨ ਮੰਤਰੀ ਦੀ ਭਾਸ਼ਾ ਆ। ਕਦੀ ਤੁਸੀਂ ਕਸ਼ਮੀਰ ਬਾਰੇ ਗੱਲਾਂ ਕਰ ਰਹੇ ਆ, ਕਦੀ ਤੁਸੀਂ ਕਦੀ ਮੰਦਰ ਨੂੰ ਢਾਹ ਦੇਣ ਦੀਆਂ ਗੱਲਾਂ ਤੱਕ ਕਹਿਤਾ ਕਿ ਜਿਹੜਾ ਰਾਮ ਮੰਦਰ ਜਿਹੜਾ ਬਣਾਇਆ ਕਿ ਇਹੋ ਜਿਹਾ ਹੋ ਸਕਦਾ ਉੱਥੇ ਤਾਲੇ ਲਾ ਦਿੱਤੇ ਜਾਣਗੇ। ਯਾਰ ਕੁਛ ਕੁਛ ਆਧਾਰ ਤੇ ਹੋਏ ਕਿ ਇਹ ਗੱਲਾਂ ਕਿੰਨੀਆਂ ਯਾਨੀ ਭੜਕਾਊ ਤੇ ਕਿੰਨੀਆਂ ਬੇਸਲੈਸ ਤੇ ਬਿਨਾਂ ਕਿਸੇ ਫੈਕਟ ਤੋਂ ਹੈਗੀਆਂ। ਜੇ ਉੱਪਰੋਂ ਹੀ ਇੰਜ ਚੱਲ ਪਊਗਾ ਤੇ ਦੇਸ਼ ਨੂੰ ਬਚਾਉਣ ਵਾਲਾ ਕੌਣ ਹੋਊਗਾ? ਜੇ ਅੱਗ ਲੱਗੂਗੀ ਇਸ ਦੇ ਆਧਾਰ ਤੇ, ਤੇ ਤੁਹਾਡਾ ਕੀ ਖਿਆਲ ਇਹ ਬੰਦੇ ਜਿਹੜੇ ਇਸ ਵੇਲੇ ਅੱਗਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬੁਝਾਉਣ ਵਾਲਿਆਂ ਨਾਲ ਹੋਣਗੇ ਕਿ ਲਾਉਣ ਵਾਲਿਆਂ ਨਾਲ ਹੋਣਗੇ? ਇਸ ਕਰਕੇ ਕਾਫੀ ਦੇਸ਼ ਦੇ ਅੰਦਰ ਜੋ ਮਾਹੌਲ ਬਣਿਆ ਵੀ ਹੈ ਇਸ ਵੇਲੇ, ਰਹਿੰਦੇ ਆ ਤਿੰਨ ਚਾਰ ਦਿਨ ਰਿਜ਼ਲਟ ਆਊਗਾ। ਜਿਹੜੇ ਤੁਸੀਂ ਸਵਾਲ ਖੜਾ ਕਰਦੇ ਆ ਉਹ ਬਹੁਤ ਸੀਰੀਅਸ ਸਵਾਲ ਆ, ਉਹ ਇੱਕ ਐਵੇਂ ਸਧਾਰਨ ਸਵਾਲ ਨਹੀਂ ਹੈਗਾ। bjp ਨੇ ਆਪਣੇ ਸ਼ਾਰਟਕਟ ਲਾ ਕੇ ਕਿ ਇੱਕ ਬੰਦਾ ਤਕੜਾ ਲਿਆਓ, ਉਹ ਜਦੋਂ ਬੰਦਾ ਤੁਹਾਡੀ ਤੁਹਾਡੀ ਕਮਾਂਡ ਚੋਂ ਇੱਕ ਵਾਰੀ ਨਿਕਲ ਜਾਂਦਾ, ਜਾਂ ਤੇ ਸ਼ੁਰੂ 'ਚ ਹੀ ਉਹਨੂੰ ਰੱਖੋ ਆਪਣੇ ਡੈਮੋਕ੍ਰੈਟਿਕ ਸਿਸਟਮ ਨੂੰ ਕਰਕੇ ਕਿ ਜੋ ਪਾਰਟੀ ਕਹੂਗੀ, ਜੋ ਜੋ ਸਾਡੀ ਪੋਲੀਟੀਕਲ ਐਡਵਾਈਜ਼ਰੀ ਕਮੇਟੀ ਕਹੂਗੀ ਜਾਂ ਜੋ ਆਰਐਸਐਸ ਕਹੂਗੀ ਉਹਦੇ ਮੁਤਾਬਕ ਮੋਦੀ ਜੀ ਨੂੰ ਚੱਲਣਾ ਪਊ। ਉਦੋਂ ਤੇ ਇਹਨਾਂ ਨੂੰ ਬੜੀਆਂ ਖੁਸ਼ੀਆਂ ਹੁੰਦੀਆਂ ਸੀ ਕਿ ਬਹੁਤ ਘੈਂਟ ਲੀਡਰ ਕਿਤੇ ਲੱਭ ਕੇ ਲੈ ਕੇ ਆਏ ਆ, ਇਹਦੇ ਵਰਗਾ ਤੇ ਕਿਤੇ ਲੀਡਰ ਹੀ ਨਹੀਂ ਹੈ ਤੇ ਸਾਰੇ ਦੇਸ਼ ਨੂੰ ਕੱਲਾ ਹੀ ਬੀਂਡੀ ਪਾ ਕੇ ਖਿੱਚ ਕੇ ਅੱਗੇ ਲਿਜਾ ਸਕਦਾ। ਇਹ ਇੰਪ੍ਰੈਸ਼ਨ ਮੋਦੀ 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 ਹੈ ਤੇ ਮੁਮਕਿਨ ਹੈ ਫਲਾਨਾ ਢਮਕਾਣਾ, ਇਹੋ ਜਿਹੇ ਕਿੱਸੇ ਬਣਾ ਬਣਾ ਕੇ ਉਹਨੂੰ ਇਸ ਗੱਲ ਦਾ ਬੜਾ ਸ਼ੌਕ ਸੀ ਤੇ ਉਹ ਚਾਹੁੰਦਾ ਵੀ ਸੀ। ਹੁਣ ਇਹ ਕਿਸੇ ਦੀ ਲੀਡਰ ਦੀ ਨਾਗਪੁਰ ਤੋਂ ਲੈ ਕੇ ਦਿੱਲੀ ਤੱਕ ਜੁਰਤ ਨਹੀਂ ਹੈ ਕਿ ਸਾਹਮਣੇ ਅੱਖ ਚੱਕ ਪਾ ਕੇ ਪ੍ਰਧਾਨ ਮੰਤਰੀ ਦੇ ਕੋਈ ਗੱਲ ਕਰ ਸਕੇ। ਪਹਿਲਾਂ ਤੇ ਉੱਥੇ ਹੀ ਭੱਠਾ ਬੈਠ ਗਿਆ, ਹੁਣ ਆ ਕਿ ਦੁਬਾਰਾ ਹੁਣ ਕਿਵੇਂ ਹੋਵੇ। ਇੱਕੋ ਹੀ ਇਹਦੇ ਚ ਗਲਿਮਰ ਆਫ ਜਿਹੜੀ ਹੈ, ਜਾਂ ਤੁਸੀਂ ਕਹਿੰਦੇ ਆ ਕਿ ਥੋੜੀ ਜਿਹੀ ਹੋਪ, ਉਮੀਦ ਦੀ ਚਿਣ ਗਿਆ, ਉਹ ਇਹ ਕਿ ਜੇ ਸੀਟਾਂ ਘੱਟ ਆਉਂਦੀਆਂ, ਜਿਹਦਾ ਕਿ ਕਾਫੀ ਲੋਕਾਂ ਦੀਆਂ ਕਿਆਸ ਰਾਈਆਂ ਕਿ ਹੋ ਸਕਦਾ ਦੋ ਸੌ ਤੇ ਸਿਮਟ ਜਾਏ bjp, ਹੋ ਸਕਦਾ ਦੋ ਸੌ ਪੱਚੀ ਤੇ ਦੋ ਸੌ ਵੀਹ ਤੇ, ਇਹ ਲੋਕਾਂ ਦਾ ਡਿਪੈਂਡ ਕਰਦਾ ਕਿਉਂਕਿ ਇਸ ਤਰ੍ਹਾਂ ਪ੍ਰਸਾਈਜ਼ ਐਡੇ ਵੱਡੇ ਤੁਸੀਂ ਦੇਸ਼ ਦਾ ਕਦੀ ਵੀ ਕੋਈ ਐਸਟੀਮੇਟ ਨਹੀਂ ਲਾ ਸਕਦੇ। ਪਰ ਅੱਜ ਆ ਜਾਣਗੇ ਸ਼ਾਮ ਤੱਕ ਕਈ ਕਿਸਮ ਦੇ ਅੰਦਾਜ਼ੇ ਦੂਜੇ ਲਾ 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 ਲਾ, ਪਰ ਮੈਨੂੰ ਉਹਨਾਂ ਤੇ ਵੀ ਬਹੁਤਾ ਭਰੋਸਾ ਨਹੀਂ ਹੈ। ਉਦੋਂ ਫਿਰ ਜੇ ਘੱਟ ਆ ਜਾਂਦੇ ਆ, ਫਿਰ ਲੋਕੀ ਕਹਿਣਗੇ ਲਓ ਜੀ ਮੋਦੀ ਦਾ ਚਿਹਰਾ ਤੇ ਰਿਜੈਕਟ ਹੋ ਗਿਆ। ਉਹਨਾਂ ਦੀ ਪਾਰਟੀ ਦੇ ਵਿੱਚ ਵੀ ਜਿਹੜੇ ਚੁੱਪ ਬੈਠੇ ਉਹਨਾਂ ਦੀ ਵੀ ਜ਼ਰੂਰਤ ਪਊਗੀ, ਭਾਈ ਹੁਣ ਬੱਸ ਕਰੋ, ਤੇਰੇ ਚਿਹਰੇ ਤੋਂ ਲੋਕ ਥੱਕ ਗਏ, ਇਸੇ ਕਰਕੇ ਤੁਸੀਂ ਤੇ ਚਾਰ ਸੌ ਤੋਂ ਪਾਰ ਕਹਿੰਦੇ ਸੀ, ਇਹ ਤੇ ਦੋ ਸੌ ਤੋਂ ਪਾਰ ਕਰਨੀ ਮੁਸ਼ਕਲ ਹੋ ਗਈ, ਇਸ ਲਈ ਹੁਣ ਸਾਨੂੰ ਕੋਈ ਨਵਾਂ ਬੰਦਾ ਲਿਆਓ। ਇਹ ਹੋ ਸਕਦਾ, ਪਰ ਇੱਥੇ ਇਸ ਗੱਲ ਦਾ ਵੀ ਆਪਾਂ ਬਿਲਕੁਲ ਮੁਨਕਰ ਨਹੀਂ ਹੋ ਸਕਦੇ ਕਿ ਜਿਵੇਂ ਸਾਡੇ ਫੌਜ ਦੇ ਚੀਫ ਨੂੰ ਵੀ ਇੱਕ ਸਾਲ ਦੀ ਐਕਸਟੈਂਸ਼ਨ ਦੇ ਦਿੱਤੀ ਆ। ਲੋਕ ਇਹਦੇ ਬਾਰੇ ਵੀ ਸੋਚੀ ਜਾਂਦੇ ਆ ਕਿ ਇਹ ਤੇ ਕਦੀ ਹੋਇਆ ਨਹੀਂ, ਇਹ ਕਿਵੇਂ ਹੋਇਆ? ਕੀ ਮੋਦੀ ਜੀ ਆਪਣੀ ਜਿਹੜੀ ਆ ਸ਼ਕਤੀ ਦਾ ਕੋਈ ਡਿਸਪਲੇ ਕਰ ਸਕਦੇ ਆ ਕਿ ਨਹੀਂ? ਭਾਵੇਂ ਮੈਂ ਘੱਟ ਗਿਣਤੀ ਜਾਂ ਭਾਵੇਂ ਮੇਰੇ ਚਿਹਰੇ ਨੂੰ ਓਨਾ ਰਿਸਪੌਂਸ ਨਹੀਂ ਮਿਲਿਆ, ਫਿਰ ਕੀ ਹੋਇਆ? ਕਈ ਵਾਰੀ ਲੋਕ ਥੱਕ ਵੀ ਜਾਂਦੇ ਆ, ਕੋਈ ਨਵੀਂ ਚੀਜ਼ ਨੂੰ ਜ਼ਿਆਦਾ ਰਾਹੁਲ ਦੇ ਪਿੱਛੇ ਜਾ ਚਲੇ ਗਏ ਹੋਣਗੇ ਜਾਂ ਉਹਨਾਂ ਨੂੰ ਕੋਈ ਹੋਰ ਚੀਜ਼ ਚੰਗੀ ਲੱਗੀ, ਪ੍ਰਿਯੰਕਾ ਦੇ ਭਾਸ਼ਣ ਚੰਗੇ ਲੱਗੇ ਹੋਣਗੇ, ਪਰ ਫਿਰ ਵੀ ਮੈਂ ਸਰਕਾਰ ਤੁਹਾਨੂੰ ਬਣਾ ਕੇ ਦਿਖਾਊ। ਜੇ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਇਹ ਜੋ ਟਰੰਪ ਦੇ ਹਾਰਨ ਤੋਂ ਬਾਅਦ ਹੋਇਆ ਸੀਗਾ, ਉਹ ਇੱਥੇ ਮੈਂ ਅੱਗੇ ਵੀ ਕਿਹਾ ਸੀ, ਮੈਨੂੰ ਉਹੀ ਇੱਕ ਸੀਨ ਯਾਦ ਆਉਂਦਾ ਕਿ ਮੈਂ ਵਾਈਟ ਹਾਊਸ ਦੇ ਉੱਤੇ, ਤੁਹਾਨੂੰ ਯਾਦ ਹੈ ਕਿ ਉਹ ਇੱਕ ਕਿਸਮ ਦਾ ਆਲਮੋਸਟ ਬਗਾਵਤ ਵਾਲਾ ਕੰਮ ਸੀਗਾ ਕਿ ਮੈਂ ਨਹੀਂ ਪਾਵਰ ਛੱਡਦਾ, ਜੋ ਮਰਜ਼ੀ ਕਰ ਲਓ, ਭਾਵੇਂ ਮੈਂ ਹਾਰ ਗਿਆ ਮੈਂ ਨਹੀਂ ਛੱਡਦਾ। ਕੀ ਇਹੋ ਜਿਹੇ ਹਾਲਾਤ ਸਾਡੇ ਇੰਡੀਆ 'ਚ ਵੀ ਚਾਰ ਤਰੀਕ ਤੋਂ ਬਾਅਦ ਬਣ ਸਕਦੇ ਆ? ਕੋਈ ਐਮਰਜੈਂਸੀ ਵਰਗੇ ਹਾਲਾਤ ਵੀ ਬਣ ਸਕਦੇ ਆ ਜਾਂ ਬਿਲਕੁਲ ਹੀ ਆਰਮੀ ਦਾ ਰੂਲ ਕੁਝ ਦੇਰ ਲਈ ਲੱਗ ਸਕਦਾ? ਇਹੋ ਜਿਹੀਆਂ ਗੱਲਾਂ ਲੋਕਾਂ ਦੇ ਮਨਾਂ ਵਿੱਚ ਆ। ਹਾਲਾਂਕਿ ਪਬਲਿਕਲੀ ਕੋਈ ਬਹੁਤ ਅਜੇ ਇਹੋ ਜਿਹੀ ਗੱਲ ਕਰਨ ਦਾ ਫਾਇਦਾ ਨਹੀਂ, ਨਾ ਕੋਈ ਕਹਿੰਦਾ ਆ। ਅਸੀਂ ਇਹੋ ਹੀ, ਮੈਂ ਤੇ ਬਹੁਤ ਦਿਨ ਪਹਿਲਾਂ ਕਿਹਾ ਸੀਗਾ ਕਿ ਇਹੋ ਹੀ ਅਰਦਾਸਾਂ ਕਰੋ, ਆਪਣੀ ਦਿਲੋਂ ਅਰਦਾਸਾਂ ਕਰੋ ਕਿ ਐਤਕੀ ਵਾਲੀਆਂ ਚੋਣਾਂ ਸ਼ਾਂਤੀਪੂਰਵਕ ਸਿਰੇ ਚੜ੍ਹ ਜਾਣ। ਤੁਸੀਂ ਕੀਤੀਆਂ ਜਾਂ ਨਹੀਂ ਕੀਤੀਆਂ ਸਾਡੇ ਸੁਣਨ ਵਾਲੇ ਸਰੋਤਿਆਂ ਨੇ, ਪਰ ਇੱਕ ਗੱਲ ਤੇ ਹੈ ਕਿ ਬਾਈ ਐਂਡ ਲਾਰਜ ਸ਼ਾਂਤੀਪੂਰਵਕ ਵੋਟਾਂ ਤੇ ਪੈ ਗਈਆਂ। ਹੁਣ ਉਦੋਂ ਬਾਅਦ ਕੀ ਹੁੰਦਾ, ਹਰ ਇੱਕ ਦੇ ਆਪੋ ਆਪਣੀਆਂ ਕਿਆਸ ਰਾਈਆਂ, ਉਹ ਵੀ ਆਪਾਂ ਇਹੋ ਹੀ ਉਮੀਦ ਕਰੀਏ, ਅਰਜ਼ੋਈ ਕਰੀਏ ਕਿ ਜੇ ਕੋਈ ਪਾਵਰ ਟਰਾਂਸਫਰ ਹੁੰਦੀ ਹੈ ਕਿਸੇ ਨੂੰ ਵੀ, bjp ਦੀ ਨਵੀਂ ਲੀਡਰਸ਼ਿਪ ਨੂੰ ਜਾਂ ਇੰਡੀਆ I N D I A ਦੇ ਅਲਾਇੰਸ ਨੂੰ ਟਰਾਂਸਫਰ ਹੁੰਦੀ ਹੈ, ਕਿ ਉਹ ਸਮੂਥਲੀ ਹੋ ਜਾਏ। ਸਾਨੂੰ ਇਸ ਗੱਲ ਦਾ ਇੱਕ ਖਦਸ਼ਾ ਜਿਹੜਾ ਲਗਾਤਾਰ ਬਣਿਆ ਹੋਇਆ।
ਪ੍ਰੋਫੈਸਰ, ਚਰਚਾ ਦਾ ਆਖਰੀ ਸਵਾਲ ਕਰਾਂਗੇ ਸੀਮਤ ਸਮੇਂ ਦੇ ਵਿੱਚ ਕਿ ਪੰਜਾਬ ਇਹਨਾਂ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਦੇ ਉਸਲ ਵੱਟੇ ਲੈਂਦਾ ਹੈ, ਜਿਸ ਤਰੀਕੇ ਦੀ ਪੰਜਾਬ ਬਦਲਾਅ ਦੀ ਉਮੀਦ ਕਰਦਾ, ਜਾਂ ਪੰਜਾਬ ਦੇ ਵਿੱਚ ਜਿਵੇਂ ਦੇ ਘੱਲੂਘਾਰੇ ਜਾਂ ਘੁੰਮਣ ਘੇਰੀਆਂ ਪਈਆਂ ਹੋਈਆਂ, ਉਹਦੇ ਵਿੱਚੋਂ ਅਸੀਂ ਭਵਿੱਖ ਨੂੰ ਕਿਵੇਂ ਤਲਾਸ਼ੀਏ, ਕਿਸ ਤਰੀਕੇ ਦੇ ਨਾਲ? ਮਤਲਬ ਕਿਉਂਕਿ ਨੌਜਵਾਨ ਜਿਹੜੇ ਨੇ ਜੇ ਉਹ ਇੱਥੇ ਬੈਠੇ ਨੇ ਤੇ ਜੇ ਉਹ ਵਿਦੇਸ਼ ਵਿੱਚ ਚਲੇ ਗਏ ਨੇ ਤਾਂ ਉੱਥੋਂ ਬੈਠਿਆਂ ਵੀ ਉਹ ਇਸ ਗੱਲ ਨੂੰ ਲੈ ਕੇ ਆਸਵੰਦ ਰਹਿੰਦੇ ਨੇ ਕਿ ਸ਼ਾਇਦ ਕੋਈ ਬਦਲਾਅ ਜਾਂ ਬਦਲ ਜਾਂ ਕੋਈ ਚੰਗੀ ਹਵਾ ਜਿਹੜੀ ਹੈ ਉਹ ਪੰਜਾਬ ਦੇ ਪਾਸਿਓਂ ਆਵੇ। ਪਰ ਜਿਵੇਂ ਜਿਵੇਂ ਹਾਲਾਤ ਬਦਲਦੇ ਨੇ ਜਾਂ ਜਿਵੇਂ ਜਿਵੇਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਜਾਂ ਜੋ ਕੇਂਦਰੀ ਸਿਆਸਤ ਦਾ ਦਬਾਅ ਪੈਂਦਾ ਆ, ਤਾਂ ਉਹਦੇ ਤੋਂ ਬਹੁਤ ਸਾਰੇ ਸ਼ੰਕੇ ਵੀ ਉੱਭਰ ਕੇ ਸਾਹਮਣੇ ਆਉਂਦੇ ਨੇ ਕਿ ਕੀ ਪੰਜਾਬ ਇਹਨਾਂ ਘੁੰਮਣ ਘੇਰੀਆਂ ਚੋਂ ਕਦੇ ਬਾਹਰ ਨਿਕਲੇਗਾ?
ਦੇਖੋ, ਪਤਾ ਪ੍ਰੋਬਲਮ ਕੀ ਹੁੰਦੀ ਹੈ, ਸਾਡੇ ਸਾਡੇ ਲੋਕਾਂ ਵੱਲੋਂ ਕੋਈ ਕਮੀ ਨਹੀਂ, ਉਹ ਮਿਹਨਤੀ ਹੈਗੇ ਆ, ਪਰ ਜਦ ਤੱਕ ਸਾਡੀ ਕੋਈ ਚੰਗੀ ਪਾਏਦਾਰ, ਸਮਝਦਾਰ, ਮੈਚਿਓਰ, ਵਾਈਜ਼ ਲੀਡਰਸ਼ਿਪ ਨਹੀਂ ਆਉਂਦੀ, ਉਦੋਂ ਤੱਕ ਲੋਕ ਜਿਹੜੇ ਆ ਉਹ ਇਸੇ ਤਰ੍ਹਾਂ ਡਿੱਕੇ ਡੋਲੇ ਖਾਂਦੇ ਰਹਿੰਦੇ, ਕਦੀ ਕੰਧਾਂ 'ਚ ਸਿਰ ਵੱਜਦੇ ਰਹਿੰਦੇ ਆ।
ਕਿਸੇ ਵੇਲੇ ਅਕਾਲੀ ਦਲ ਠੀਕ ਠਾਕ ਸੀ ਉਹਨਾਂ ਦਿਨਾਂ ਦੇ ਵਿੱਚ, ਜਦੋਂ ਕੋਈ ਬਹੁਤ ਕਮਿਊਨੀਕੇਸ਼ਨ ਨਹੀਂ ਸੀ, ਸੜਕਾਂ ਨਹੀਂ ਸੀ, ਗੱਡੀਆਂ ਨਹੀਂ ਸੀ, ਟੈਲੀਫੋਨ ਨਹੀਂ ਸੀ, ਟੀਵੀ ਨਹੀਂ ਸੀ, ਤੇ ਠੀਕ ਚੱਲੀ ਜਾਂਦਾ ਸੀਗਾ। ਜੈਕਾਰਾ ਲਾਇਆ, ਬੋਲੇ ਸੋ ਨਿਹਾਲ, ਪੰਥ ਦੀ ਪਾਰਟੀ, ਪੰਥ ਕੀ ਜੀਤ, ਆਪਾਂ ਉਹ ਕਰਦੇ ਕੁਰਦੇ ਰਹੇ। ਹੁਣ ਅੱਜ ਦਾ ਯੁੱਗ ਤੇ ਜਿਹੜਾ ਅਸਲ ਵਿੱਚ ਧਰਤੀ ਦੇ ਉੱਤੇ ਬੰਦੇ ਜਿਹੜੇ ਜੀਂਦੇ ਆ, ਉਹਨਾਂ ਨੂੰ ਕਮਾਂਡ ਧਰਤੀ ਨਾਲੋਂ ਜ਼ਿਆਦਾ ਜਿਹੜੀ ਵਰਚੁਅਲ ਵਰਲਡ ਜਿਹਨੂੰ ਕਹਿੰਦੇ ਆ, ਜਾਣੀ ਇੰਟਰਨੈਟ ਦਾ ਵਰਲਡ, ਉਹ ਸਾਨੂੰ ਕੰਟਰੋਲ ਕਰੀ ਬੈਠਾ ਔਰ ਉਸ ਨੂੰ ਕੋਈ ਹੋਰ ਸ਼ਕਤੀਆਂ ਕੰਟਰੋਲ ਬੈਠੀਆਂ ਕਰੀ ਬੈਠੀਆਂ। ਜੇ ਅਸੀਂ ਇਹਨਾਂ ਅੱਜ ਦੇ ਨਵੇਂ ਹਾਲਾਤਾਂ ਨੂੰ, ਜਿਹੜੇ ਕਿ ਬਿਲਕੁਲ ਹੀ ਇੱਕ ਨਵੀਂ ਪਰਿਸਥਿਤੀ ਸਾਡੇ ਸਾਹਮਣੇ ਖੜੀ ਕਰਦੇ ਆ, ਜਿਸ 'ਚ ਸੋਸ਼ਲ ਮੀਡੀਆ, ਫਲਾਨਾ, ਫਾਸਟ ਕਮਿਊਨੀਕੇਸ਼ਨ, ਲੋਕਾਂ ਦੇ ਕਲਚਰ ਨੂੰ ਆਪਣੇ ਢੰਗ ਦੇ ਨਾਲ ਹਾਈਜੈਕ ਕਰ ਲੈਣਾ, ਲੋਕਾਂ ਦੀ ਸੋਚ ਤੇ ਕਬਜ਼ਾ ਕਰ ਲੈਣਾ, ਲੋਕਾਂ ਦੇ ਇਮੋਸ਼ਨ ਤੇ ਕਬਜ਼ਾ ਕਰ ਲੈਣਾ, ਇਹ ਸਾਰਾ ਇੱਕ ਸ਼ਕਤੀਆਂ ਨੇ ਅੱਜ ਦੀਆਂ ਜਿਹੜੀਆਂ ਮਾਰਕੀਟ ਸ਼ਕਤੀਆਂ, ਉਹਨਾਂ ਨੇ ਕਬਜ਼ਾ ਕੀਤਾ। ਉਹ ਆਪਣੀ ਮਰਜ਼ੀ ਨਾਲ ਨੱਕ 'ਚ ਨਕੇਲ ਪਾ ਕੇ ਬੰਦਿਆਂ ਨੂੰ ਨਚਾਉਂਦੇ ਫਿਰਦੇ ਆ। ਬੱਚੇ ਤਾਂਹੀਓ ਸਾਡੇ ਸਾਡੇ ਵੱਸ 'ਚ ਨਹੀਂ ਰਹਿੰਦੇ, ਬੱਚੇ ਤਾਂਹੀਓ ਸਾਡੀ ਸੁਣਦੇ ਨਹੀਂ ਹੈ, ਕਿਉਂਕਿ ਉਹ ਤੇ ਪਲਦੇ ਹੀ ਸੋਸ਼ਲ ਮੀਡੀਆ, ਇੰਟਰਨੈਟ ਜਾਂ ਪੀਅਰ ਗਰੁੱਪ ਜਾਂ ਉਸ ਕਿਸਮ ਦੀ ਇੱਕ ਨਵੀਂ ਕਿਸਮ ਦੇ ਜਿਹੜਾ ਵਰਚੁਅਲ ਵਰਲਡ ਆ, ਜਿਹੜਾ ਸਾਨੂੰ ਅਦਿੱਖ ਵਰਲਡ ਆ, ਪਰ ਉਹ ਸਾਨੂੰ ਕੰਟਰੋਲ ਲਗਾਤਾਰ ਕਰ ਰਿਹਾ, ਕਿਉਂਕਿ ਮੈਸੇਜਿੰਗ ਲਗਾਤਾਰ ਸਾਡੇ ਦੇ ਉੱਤੇ ਇੱਕ ਹਮਲਾਵਰ ਤਰੀਕੇ ਨਾਲ ਸਾਡੀ ਸੋਚ ਨੂੰ ਬਦਲ ਰਿਹਾ। ਤੇ ਬਦਲ ਜਦੋਂ ਇੱਕ ਵਾਰੀ ਬਦਲ ਜਾਏ, ਆਪਾਂ ਉਸ ਚਾਰਟ ਤੇ ਲੱਗ ਜਾਈਏ, ਤੇ ਫਿਰ ਉਸ ਨੂੰ ਜਿੱਧਰ ਮਰਜ਼ੀ ਨਚਾਉਣ, ਜਿਸ ਤਰ੍ਹਾਂ ਬੰਦਾ ਐਡਿਕਟ ਹੋ ਜੇ ਤੇ ਫਿਰ ਜਿੱਧਰ ਨੂੰ ਮਰਜ਼ੀ ਉਹਨੂੰ ਕਰਾਈ ਚਲੋ, ਉਹਨੂੰ ਕੋਈ ਬਹੁਤਾ ਉਹਨੂੰ ਤੇ ਉਹ ਆਪਣਾ ਜਿਹੜਾ ਆ ਉਸ ਦਾ ਪੂਰਾ ਨਸ਼ਾ ਹੋਣਾ ਚਾਹੀਦਾ। ਇਹ ਹਾਲਾਤ ਸਾਡੇ ਸਮਾਜ ਦੀ, ਇਹਦੇ ਵਿੱਚ ਸਾਨੂੰ ਲੀਡਰਸ਼ਿਪ ਉਸ ਉਸ ਪਾਏਦਾਰ, ਉਸ ਪੱਧਰ ਦੀ ਸਮਝਦਾਰ ਲੀਡਰਸ਼ਿਪ ਚਾਹੀਦੀ। ਮੈਨੂੰ ਲੱਗਦਾ ਕਿ ਸਾਡੇ 'ਚ ਅਜੇ ਉਹ ਕਾਫੀ ਕਮੀਆਂ। ਇੱਕ ਤੇ ਇਹ ਗੱਲ ਆਪਣੇ 'ਚ। ਦੂਜੀ ਦਿੱਕਤ ਕੀ ਹੈਗੀ, ਅਸੀਂ ਭਾਵੁਕ ਤੇ ਬਹੁਤ ਆ ਔਰ ਆਪਣੀ ਬਾਹੂਬਲ ਦੇ ਉੱਤੇ ਸਾਨੂੰ ਬਹੁਤ ਘਮੰਡ ਤੇ ਮਾਣ ਰਹਿੰਦਾ, ਪਰ ਜਿਹੜੀ ਜਿਹੜੀ ਪਲੈਨਿੰਗ, ਸੋਚ, ਬਰੀਕੀਆਂ, ਉਹ ਸੱਭਿਆਚਾਰਕ ਜਾਂ ਰਾਜਨੀਤਿਕ ਜਾਂ ਈਵਨ ਅਰਥ ਵਿਵਸਥਾ ਨੂੰ ਮਾਈਕਰੋ ਲੈਵਲ ਤੇ ਪਲਾਨ ਕਰਕੇ ਅੱਗੇ ਤੋਰਨਾ, ਉੱਥੇ ਅਸੀਂ ਸਾਰੇ ਮਾਰ ਖਾਂਦੇ ਹਾਂ। ਉੱਥੇ ਸਾਡਾ ਕੋਈ ਵੀ ਬੇਵਕੂਫ ਬਣਾ ਕੇ ਚਲੇ ਜਾਂਦਾ। ਅਸੀਂ ਖੁਦ ਵੀ ਬੇਵਕੂਫ ਬਣਨ ਲਈ ਤਿਆਰ ਹੀ ਬੈਠੇ ਹੁੰਦੇ ਹਾਂ। ਕੋਈ ਆਵੇ ਸਹੀ, ਸਾਨੂੰ ਕਹੇ ਸਹੀ, ਅਸੀਂ ਚੱਕ ਦਿੰਦੇ ਹਾਂ ਕੰਮ ਨੂੰ ਉਸੇ ਵੇਲੇ, ਹਾਂ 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 ਹਾਂ, ਲਾ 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 ਲਾ। ਬਾਅਦ ਚ ਜਦੋਂ ਐਨ ਜ਼ਮੀਨ ਤੇ ਡਿੱਗੇ ਹੁੰਦੇ ਆ, ਭੁੰਜੇ ਮੂੰਹ ਭਰਨੇ, ਫਿਰ ਲੱਗ ਉਹ ਯਾਰ ਗਲਤੀ ਹੋ ਗਈ। ਅਗਲੀ ਵਾਰ ਫਿਰ ਖੜੇ ਹੁੰਦੇ, ਫਿਰ ਗਲਤੀ ਉਹੋ ਜਿਹੀ ਫੇਰ ਕਰ ਦਿੰਦੇ ਆ। ਇਸ ਲਈ ਸਾਨੂੰ ਇਹ ਇੱਕ ਬੜੀ ਘੁੰਮਣ ਘੇਰੀ ਜਿਹੀ ਚ ਪੰਜਾਬ ਇਸ ਵੇਲੇ ਪਿਛਲੇ ਪੱਚੀ ਤੀਹ ਚਾਲੀ ਸਾਲ ਦਾ ਫਸਿਆ। ਰਾਹ ਲੋਕ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਵਿੱਚੋਂ ਜਿਹੜੀ ਲੀਡਰਸ਼ਿਪ ਆ ਉਸ ਕਿਸਮ ਦੀ ਪਾਏਦਾਰ ਲੀਡਰਸ਼ਿਪ, ਜਿਹੜੀ ਵਿਜ਼ਨਰੀ ਲੀਡਰਸ਼ਿਪ ਹੋਵੇ, ਜਿਹੜੀ ਉਹਨਾਂ ਨੂੰ ਕਿਸੇ ਮੰਜ਼ਿਲ ਵੱਲ ਲਿਜਾ ਸਕੇ, ਸਹਿਜ ਵਾਲੀ ਹੋਵੇ, ਉਹ ਦਿਖ ਨਹੀਂ ਰਹੀ। ਉਹਨਾਂ ਕੋਲ ਤੇ ਆਪਣਾ ਹੀ ਘਰ ਨਹੀਂ ਸੂਤਰ ਆਉਂਦਾ। ਚਾਰ ਉਧਰ ਨੂੰ ਡੱਡੂ ਛਾਲ ਮਾਰ ਗਏ, ਫੇਰ ਫੜ ਕੇ ਲਿਆਉਂਦੇ ਆ, ਫੇਰ ਉਹ ਦੂਜੇ ਤੀਜੇ ਪਾਸੇ ਨੂੰ ਚਲੇ ਜਾਂਦੇ ਆ, ਤੀਜੇ ਵਾਲੇ ਤੋਂ ਚੌਥੇ, ਕਦੇ ਕਦੇ ਉਹਦੀ ਛਤਰੀ ਤੇ ਬੈਠੇ, ਕਦੇ ਉਹਦੀ ਛਤਰੀ ਤੇ ਬੈਠੇ। ਉਹ ਹਲਾ ਲਾ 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 ਪਾਰਟੀਆਂ ਦੇ ਅੰਦਰ ਇੰਨਾ ਸੰਕਟ ਹੈਗਾ ਖੜਾ ਹੋਇਆ ਹੋਇਆ ਕਿ ਉਹਨਾਂ ਨੂੰ ਇਕੱਠਾ ਰੱਖਣਾ ਤੇ ਉਹਨਾਂ ਨੇ ਪੰਜਾਬ ਨੂੰ ਗਾਈਡੈਂਸ ਜਾਂ ਪੰਜਾਬ ਨੂੰ ਲੀਡਰਸ਼ਿਪ ਕੀ ਦੇਣੀ ਹੈ। ਜਿਹੜਾ ਜ਼ਿਆਦਾ ਕੋਈ ਜਿੰਨੀਆਂ ਉੱਚੀਆਂ ਗੱਲਾਂ ਕਰਦਾ, ਜ਼ਿਆਦਾ ਮਜਮੇ ਲਾਉਂਦਾ, ਓਨਾ ਹੀ ਉਹ ਅੰਦਰੋਂ ਖੋਖਲਾ ਹੈਗਾ, ਕਿਉਂਕਿ ਉਹ ਗੱਲਾਂ ਦਾ ਖੱਟਿਆ ਖਾਂਦਾ, ਕੰਮ ਤੇ ਕਰਨਾ ਹੀ ਨਹੀਂ, ਕਿਉਂਕਿ ਕੰਮ ਲਈ ਟਾਈਮ ਹੀ ਨਹੀਂ ਬਚਦਾ, ਕਿਉਂਕਿ ਗੱਲਾਂ 'ਚ ਹੀ ਇੰਨਾ ਟਾਈਮ ਲੱਗ ਜਾਂਦਾ। ਇਹ ਸਾਡੀ ਸਾਡੀ ਹਾਲਾਤ ਬੜੀ ਇਸ ਕਿਸਮ ਦੀ, ਮੈਂ ਮੋਟੇ ਤੌਰ ਤੇ ਮਤਲਬ ਆਮ ਭਾਸ਼ਾ 'ਚ ਗੱਲ ਤੁਹਾਨੂੰ ਦੱਸ ਰਿਹਾ, ਲੋੜ ਇੱਥੇ ਜ਼ਰੂਰ ਹੈਗੀ ਹੈ, ਲੋਕਾਂ ਵੱਲੋਂ ਕਮੀ ਨਹੀਂ ਹੈ। ਜਿਨ ਜਿਹੜੇ ਰਹਿਨਮਾ ਆ, ਜਿਹੜੇ ਲੀਡਰ ਹੁੰਦੇ ਆ, ਉਹਨਾਂ ਵੱਲੋਂ ਆਪਣੀ ਨਲਾਇਕੀ ਦਾ ਸਬੂਤ ਲਗਾਤਾਰ ਦਿੱਤਾ ਜਾ ਰਿਹਾ। ਹੁਣ ਦੇਖ ਲਓ ਅੱਜ ਦੀ ਹਾਲਾਤ 'ਚ, ਮੈਂ ਲਾਸਟ ਗੱਲ ਇਹੋ ਹੀ ਕਹੂੰਗਾ, ਹੁਣ ਫੇਰ ਮੈਨੂੰ ਸ਼ੱਕ ਇਹ ਲੱਗ ਰਿਹਾ ਕਿ ਏਜੰਸੀਆਂ ਨੂੰ ਫੇਰ ਆਪਣੇ ਇੱਥੇ ਪੈਰ ਜਮਾਉਣ ਦੀ ਕਾਹਲ ਪਈ ਹੋਈ ਹੈ, ਕੇਂਦਰੀ ਏਜੰਸੀਆਂ ਨੂੰ। ਉਹ ਸਾਡੇ ਵਿੱਚ ਕਿਸੇ ਨਾ ਕਿਸੇ ਕਿਸਮ ਦਾ ਨਵਾਂ ਪੰਗਾ ਖੜਾ ਕਰਨਗੇ ਆਉਣ ਵਾਲੇ ਪੰਜਾਂ ਚੌਵਾਂ ਸਾਲਾਂ। ਉਹਨਾਂ ਨੂੰ ਇਹ ਲੱਗਦਾ ਕਿ ਜਿਹੜੋ ਕਿਸਾਨਾਂ ਨੇ ਐਡਾ ਵੱਡਾ ਇੱਕ ਰਸਤਾ ਪੂਰੇ ਦੇਸ਼ ਨੂੰ ਤੇ ਦੁਨੀਆ ਨੂੰ ਦਿਖਾਇਆ ਕਿ ਜੇ ਅਸੀਂ ਇਹਨਾਂ ਨੂੰ ਛਿਨ ਬਿਨ ਨਾ ਕੀਤਾ, ਕੱਲ ਨੂੰ ਇਹ ਇੱਧਰੋਂ ਚੱਲ ਕੇ ਦੇਸ਼ ਦੇ ਵਿੱਚ ਇਹੋ ਜਿਹੀ ਇੱਕ ਹੋਰ ਰਾਜਨੀਤਿਕ ਸੂਝ-ਬੂਝ ਦਾ ਵੱਡਾ ਸਬੂਤ ਦੇ ਦਿੱਤਾ। ਐਤਕੀ ਵੀ ਦੇਖ ਲਿਓ ਇਹਨਾਂ ਚੋਣਾਂ 'ਚ ਪੰਜਾਬ, ਹਰਿਆਣਾ ਤੇ ਪੱਛਮੀ ਯੂਪੀ ਸੂਪੜਾ ਸਾਫ਼ ਕਰ ਦੇਣਗੇ bjp ਦਾ ਕਿਸਾਨ, ਜਿੱਥੇ ਤੱਕ ਜਾਟ ਬੈਲਟ ਆ। ਤੁਸੀਂ ਰਿਜ਼ਲਟ ਦੇਖ ਲਿਓ, ਹੁਣ ਤੇ ਚਾਰ ਦਿਨ ਹੀ ਰਹਿ ਗਏ, ਬਹੁਤਾ ਵੇਟ ਕਰਨ ਦੀ ਲੋੜ ਨਹੀਂ। ਇਸ ਗੱਲ ਦਾ ਖਤਰਾ ਉਹਨਾਂ ਨੂੰ ਹੈ ਕਿ ਇੱਥੇ ਬੈਠੇ ਆ ਸਾਰੇ ਜਿਹੜੇ ਬੰਦੇ ਜ਼ਿਆਦਾ, ਇਹਨਾਂ ਨੂੰ ਥੋੜਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਸ ਵਿੱਚ ਪਾਟੋ ਧਾੜ ਕੀਤਾ ਜਾਏ ਤਾਂ ਕਿ ਕੇਂਦਰ ਜਿਹੜਾ ਇਹਨਾਂ ਨੂੰ ਪੰਜਾਬ ਨੂੰ ਆਰਾਮ ਨਾਲ ਆਪਣੇ ਕੰਟਰੋਲ 'ਚ ਲਿਆ ਸਕੇ। ਇਸ ਲਈ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ, ਮੈਂ ਕਿਸਾਨਾਂ ਨੂੰ ਤੁਸੀਂ ਇੱਕ ਪਾਸੇ ਰੱਖੋ, ਸਾਡਾ ਪੋਟੈਂਸ਼ੀਅਲ ਬਹੁਤ ਹੈ, ਕਿਸਾਨਾਂ ਨੇ ਦਿਖਾ ਦਿੱਤਾ, ਪਰ ਸਾਡੇ ਪੋਲੀਟੀਕਲ ਲੀਡਰ ਉਸ ਕਿਸਮ ਦਾ ਆਪਣੀ ਜਿਹੜੀ ਸ਼ਕਤੀ ਜਾਂ ਆਪਣੀ ਸੋਚ ਜਾਂ ਆਰਗੇਨਾਈਜ਼ਿੰਗ ਕੈਪੇਬਿਲਿਟੀਜ਼ ਨੂੰ ਉਹ ਕਿਤੇ ਵੀ ਆਪਣੇ ਪ੍ਰੈਕਟਿਸ ਦੇ ਵਿੱਚ ਲਿਆ ਨਹੀਂ ਪਾ ਰਹੇ। ਇਹ ਬੜੀ ਇੱਕ ਦਿੱਕਤ ਦੀ ਗੱਲ ਹੈਗੀ। ਜੇ ਕੋਈ ਮਾੜੀ ਮੋਟੀ ਕੋਸ਼ਿਸ਼ ਕਰਦਾ, ਇਹ ਤੋਂ ਪਹਿਲਾਂ ਕਿ ਉਹ ਪੈਰ ਜਮਾ ਲੇ, ਚੱਕ ਕੇ ਉਹ ਇੱਧਰ ਉੱਡ ਜਾਂਦਾ, ਉੱਧਰ ਚਲੇ ਜਾਂਦਾ, ਇੱਧਰ ਹੋ ਜਾਂਦਾ। ਇਹ ਕਾਫੀ ਇੱਕ ਸਾਡੀ ਰਾਜਨੀਤਿਕ ਲੀਡਰਸ਼ਿਪ, ਪਾਏਦਾਰ ਲੀਡਰਸ਼ਿਪ ਦਾ ਬਹੁਤ ਵੱਡਾ ਸੰਕਟ ਆ। ਉਸ ਨੂੰ ਕਿਵੇਂ ਪੂਰਾ ਕਰਨਾ, ਮੇਰਾ ਵੀ ਅਜੇ ਦਿਮਾਗ ਇੱਧਰ ਤੇ ਬੜਾ ਸੋਚਦੇ ਤੇ ਬਥੇਰਾ ਹੈਗੇ ਆ, ਪਰ ਬੌਂਦਲ ਜਾਂਦਾ। ਪਿਛਲੀ ਵਾਰੀ ਤੁਸੀਂ ਦੇਖਿਆ ਪਿਛਲੀਆਂ ਅਸੈਂਬਲੀ ਦੀਆਂ ਚੋਣਾਂ 'ਚ ਜੂਝਦਾ ਪੰਜਾਬ, ਸਿਆਣੇ ਤੋਂ ਸਿਆਣੇ ਬੰਦੇ ਉੱਥੇ ਇਕੱਠੇ ਹੋ ਗਏ। ਉਹ 'ਚ ਜਰਨਲਿਸਟ ਵੀ ਸੀ, ਉਹਦੇ 'ਚ ਲਿਖਾਰੀ ਵੀ ਸੀ, ਉਹਦੇ 'ਚ ਕਲਾਕਾਰ ਵੀ ਸੀਗੇ, ਪੋਲੀਟੀਕਲ ਬੰਦੇ ਵੀ ਸੀਗੇ, ਕਈ ਰਿਟਾਇਰਡ ਜੱਜ, ਬਿਊਰੋਕਰੈਟ, ਕਿੰਨੇ ਕਿੰਨੇ ਲੋਕ ਸੀ, ਪੱਚੀ ਤੀਹ ਲੋਕ ਸੀਗੇ। ਕਿਤੇ ਮੁੜ ਕੇ ਉਹਨਾਂ ਦਾ ਨਾਂ ਸੁਣਿਆ? ਜੂਝਦਾ ਹੀ ਰਹਿ ਗਿਆ। ਇਹ ਦਿੱਕਤ ਹੈਗੀ ਆ ਕਿ ਬੰਦੇ ਹੈਗੇ ਆ, ਪਰ ਉਹ ਇੱਕ ਕੰਸਰਟਡ ਐਫਰਟ ਜਿਹਨੂੰ ਕਹਿੰਦੇ ਆ ਕਰਕੇ ਉਸ ਨੂੰ ਇੱਕ ਰਾਜਨੀਤਿਕ ਸ਼ਕਤੀ ਬਣਾਉਣ ਚ ਤੇ ਲੋਕਾਂ ਨੂੰ ਰਹਿਨਮਾਈ ਦੇਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਇਹ ਪੇਚੀਦਾ ਸਵਾਲ ਹੈ, ਜਿੰਨਾ ਸੌਖਾ ਸਵਾਲ ਤੁਸੀਂ ਕੀਤਾ ਓਨਾ ਇਹਦਾ ਜਵਾਬ ਸੌਖਾ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹਦਾ ਕੋਈ ਹੱਲ ਨਹੀਂ ਹੈ। ਆਉਣ ਵਾਲੇ ਸਮੇਂ 'ਚ ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਜ਼ਰੂਰ ਪੰਜਾਬ ਦੇ ਲੋਕ ਉਹੋ ਜਿਹੇ ਲੀਡਰ ਲੱਭ ਕੇ ਅੱਗੇ ਲਿਆਉਣਗੇ।
ਬਿਲਕੁਲ, ਪੈਰ ਗੱਡ ਕੇ ਜਿਹੜਾ ਆ ਉਹ ਮੁਕਾਬਲਾ ਕਰਨਾ ਪੈਂਦਾ। ਇਹ ਨਹੀਂ ਕਿ ਮਤਲਬ ਕਿ ਵਕਤੀ ਤੌਰ ਤੇ ਤੁਸੀਂ ਆਏ, ਇੱਕ ਹਵਾ ਬਣੀ, ਉਹਦੇ ਚੋਂ ਕੋਈ ਲਾਹਾ ਮਿਲ ਗਿਆ, ਠੀਕ ਹੈ, ਨਹੀਂ ਤਾਂ ਟਿਕ ਕੇ ਬਹਿ ਗਏ। ਪੰਜਾਬ ਜਿਹੜਾ ਆ ਉਹ ਉਸ ਬਦਲਾਅ ਦੀ ਉਡੀਕ ਦੇ ਵਿੱਚ ਤਾਂ ਹੈ, ਪਰ ਇੱਕ ਮਤਲਬ ਠਹਿਰਾਅ ਦੀ ਜਿਹੜੀ ਗੱਲ ਹੈ ਨਾ ਕਿ ਇਹ ਨਹੀਂ ਕਿ ਝੱਟ ਮੰਗਣੀ ਪੱਟ ਵਿਆਹ, ਅੱਜ ਆਏ ਤੇ ਕੱਲ੍ਹ ਐਮ ਐਲ ਏ ਬਣ ਗਏ ਜਾਂ ਕੱਲ੍ਹ ਹੀ ਪੰਜਾਬ ਦੀ ਤਸਵੀਰ ਬਦਲਤੀ, ਥੋੜਾ ਸਮਾਂ ਲੱਗਦਾ। aam aadmi party ਇਸੇ ਕਰਕੇ ਸਮਾਂ ਮੰਗ ਰਹੀ ਹੈ, ਇਹਨਾਂ ਦੇ ਵੱਲ ਨਜ਼ਰ ਹੈ। ਢਾਈ ਸਾਲ ਰਹਾਂਗੇ, ਢਾਈ ਸਾਲ ਰਹਿ ਗਏ, ਤੇ ਇਹਨਾਂ ਢਾਈ ਸਾਲਾਂ ਦੇ ਵਿੱਚ ਹੋਰ ਕੀ ਕੁਝ ਰੰਗ ਲੱਗਣਗੇ ਉਹ ਸਾਰਾ ਕੁਝ ਸਾਡੇ ਸਾਹਮਣੇ ਆ ਜਾਣਾ। ਚਾਰ ਜੂਨ ਦੇ ਨਤੀਜੇ ਬਹੁਤ ਕੁਝ ਸਪਸ਼ਟ ਕਰਨਗੇ। ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਜ਼ਰੂਰ ਜਾਇਓ। ਇਸ ਵੋਟ ਨੇ ਤੁਹਾਡੀ ਨੇ ਪੰਜਾਬ ਤੇ ਮੁਲਕ ਦੀ ਸਿਆਸਤ, ਮੁਲਕ ਦਾ ਭਵਿੱਖ ਤੈਅ ਕਰਨਾ। ਵਿਚਾਰ ਕਮੈਂਟ ਕਰੋ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਹਾਂ, ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।